ਨਮਸਕਾਰ ਤੇ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਹਾਂ ਮੋਹਿਤ ਬਖਸ਼ੀ, ਲੈ ਕੇ ਗੱਲ ਪੰਜਾਬ ਦੀ। ਗੱਲ ਪੰਜਾਬ ਦੀ ਯਾਨੀ ਉਹ ਗੱਲ ਜਿਹੜੀ ਪੰਜਾਬ ਤੇ ਪੰਜਾਬ ਦੇ ਲੋਕਾਂ ਲਈ ਬੇਹੱਦ ਜ਼ਿਆਦਾ ਜ਼ਰੂਰੀ ਹੈ। ਸਿਆਸੀ ਜਿਹੜਾ ਵੀ ਕੋਈ ਮੁੱਦਾ ਹੋਏ, ਜ਼ਮੀਨ ਤੋਂ ਜੁੜਿਆ ਹੋਇਆ ਮੁੱਦਾ ਹੋਏ, ਲੋਕਾਂ ਦੀ ਸਿਆਸਤ ਤੋਂ ਜੁੜਿਆ ਹੋਇਆ ਮੁੱਦਾ ਹੋਏ, ਅਸੀਂ ਉਹ ਮੁੱਦਾ ਚੱਕਦੇ ਹਾਂ। ਤੇ ਅੱਜ ਗੱਲ ਹੈ ਲੋ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਚੋਣ ਹੋਣੇ ਆ, ਉਹਨਾਂ ਦਾ ਰਿਜ਼ਲਟ ਆਣਾ ਹੈ, ਪੰਚਾਇਤੀ ਚੋਣਾਂ ਦਾ ਰਿਜ਼ਲਟ ਆਇਆ ਹੈ, ਰਿਜ਼ਲਟ ਆਣਾ ਹੈ। ਔਰ ਕਿਉਂਕਿ ਦੋਨੋਂ ਹੀ ਚੋਣਾਂ ਦੀ ਜਿਹੜੀ ਡੇਟ ਸੀਗੀ ਉਹ ਚੌਦਾਂ ਤਰੀਕ ਸੀ, ਹੁਣ ਸਤਾਰਾਂ ਨੂੰ ਰਿਜ਼ਲਟ ਆਣਾ। ਤੇ ਰਿਜ਼ਲਟ ਤੋਂ ਪਹਿਲਾਂ ਕਿਹੋ ਜਿਹੀ ਤਸਵੀਰਾਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਪੂਰੀ ਤਿਆਰੀ ਜਿਹੜੀ ਹੈ ਉਹ ਕੀਤੀ ਗਈ ਹੈ ਤਾਂ ਕਿ ਕਾਊਂਟਿੰਗ 'ਚ ਕੋਈ ਵਿਵਧਾਨ ਨਾ ਪਏ, ਕੋਈ ਦਿੱਕਤ ਨਾ ਆਏ। ਇਸ ਕਰਕੇ ਜਿਹੜੇ ਆ ਸ਼ਾਰਟਸ ਤੁਸੀਂ ਨਜ਼ਰ ਆ ਰਹੇ, ਤਸਵੀਰਾਂ ਤੁਹਾਨੂੰ ਨਜ਼ਰ ਆ ਰਹੇ ਨੇ, ਉਹ ਦੱਸ ਰਹੇ ਨੇ ਕਿ ਪੂਰੀ ਤਿਆਰੀ ਕਰ ਲਈ ਗਈ ਹੈ। ਜਿਨ੍ਹਾਂ ਨੂੰ ਪੂਰਾ ਟ੍ਰੇਨਿੰਗ ਦੇਣੀ ਸੀ ਉਹ ਦਿੱਤੀ ਗਈ ਹੈ। ਤੇ ਹੁਣ ਬੈਲਟ, ਕਿਉਂਕਿ ਬੈਲਟ ਤੋਂ ਹੋਇਆ ਹੈ ਪੂਰਾ ਵੋਟ, ਤੇ ਲਗਭਗ ਉੱਨੀ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਆ ਪੋਲਿੰਗ ਬੂਥ ਸੀਗੇ ਤੇ ਮਸ਼ੀਨਾਂ ਤੁਸੀਂ ਲਾ ਸਕਦੇ ਹੋ ਕਿ ਹਰ ਬੂਥ ਤੇ ਦੋ ਤੋਂ ਤਿੰਨ ਬੈਲਟ ਬਾਕਸ ਘੱਟੋ ਘੱਟ ਹੋਣੇ ਹੈ। ਤੇ ਇਸ ਕਰਕੇ ਸਾਰੇ ਲਈ ਤਿਆਰੀ ਜਿਹੜੀ ਹੈ ਉਹ ਕੀਤੀ ਗਈ ਹੈ। ਦੇਖੋ, ਸੀਲ ਬੰਦ ਪੂਰੀ ਪੂਰਾ ਕੰਮ ਜਿਹੜਾ ਹੈ ਉਹ ਕੀਤਾ ਗਿਆ। ਸੀਲਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ ਕਿ ਕਿਵੇਂ ਸੀਲ ਲਾ ਕੇ ਪੂਰਾ ਬਕਸਾ ਜਿਹੜਾ ਹੈ ਬੰਦ ਕੀਤਾ ਗਿਆ ਹੈ। ਤੇ ਚਾਰੋਂ ਹੀ ਪਾਰਟੀਆਂ, ਖਾਸ ਕਰ ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ, ਲਗਾਤਾਰ ਆਪਣੀ ਆਪਣੀ ਜਿੱਤ ਦਾ ਹੱਕਾ ਹੋਕਾ ਭਰਦੇ ਰਹੇ ਨੇ। ਤੇ ਹੁਣ ਦੇਖਣਾ ਇਹ ਹੈ ਕਿ ਕਿਹਦੇ ਕਿਹਨੂੰ ਜਿੱਤ ਮਿਲੇਗੀ, ਕਿਉਂਕਿ ਪੰਚਾਇਤੀ ਚੋਣਾਂ ਨੂੰ ਪੰਜਾਬ ਦਾ ਸੈਮੀਫਾਈਨਲ ਵੀ ਕਿਹਾ ਜਾ ਰਿਹਾ ਹੈ। ਅੜਤਾਲੀ ਪਰਸੈਂਟ ਜਿਹੜੀ ਹੈ ਪੋਲਿੰਗ ਹੋਈ ਹੈ ਪੂਰੇ ਚੋਣਾਂ 'ਚ, ਪਿਛਲੇ ਸਾਲ ਦੇ ਮੁਕਾਬਲੇ ਜਿਹੜੀ ਹੈ ਦਸ ਪ੍ਰਤੀਸ਼ਤ ਦਸ ਪਰਸੈਂਟ ਦੇ ਘਾਟ ਹੈ। ਦੋ ਹਜ਼ਾਰ ਅਠਾਰਾਂ 'ਚ ਅਠਵੰਜਾ ਪਰਸੈਂਟ ਜਿਹੜੀ ਹੈ ਪੋਲਿੰਗ ਹੋਈ ਸੀ। ਇਸ ਵਾਰੀ ਦੋ ਹਜ਼ਾਰ ਤੇਰਾਂ 'ਚ ਤਾਂ ਤਰੇਹਠ ਪਰਸੈਂਟ ਹੋਈ ਸੀ, ਦੋ ਹਜ਼ਾਰ ਅੱਠ 'ਚ ਅਠਾਹਠ ਪਰਸੈਂਟ ਹੋਈ ਸੀ। ਅੰਮ੍ਰਿਤਸਰ ਦੀ ਜਿਹੜੀ ਚੋਣਾਂ ਨੇ ਉਹਨਾਂ ਨੂੰ ਦੁਬਾਰਾ ਕਰਾਇਆ ਗਿਆ ਹੈ। ਅੰਮ੍ਰਿਤਸਰ 'ਚ ਜਿਹੜਾ ਖਾਸਾ ਪਿੰਡ ਹੈ ਤੇ ਨਾਲੇ ਖੁਰਮਾਣੀ ਪਿੰਡ ਹੈ, ਉੱਥੇ ਦੁਬਾਰਾ ਚੋਣਾਂ ਹੋਈਆਂ ਨੇ ਤੇ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ ਉਹਨਾਂ ਨੇ ਆਪਣੇ ਮਤਾਧਿਕਾਰ ਦਾ ਦੁਬਾਰਾ ਪ੍ਰਯੋਗ ਕੀਤਾ ਹੈ, ਕਿਉਂਕਿ ਚੌਦਾਂ ਤਰੀਕ ਨੂੰ ਰੱਦ ਹੋ ਗਏ ਸੀ। ਹੁਣ ਜਿਹੜੇ ਜ਼ਿਲ੍ਹਾ ਨੇ, ਵੱਖ-ਵੱਖ ਜ਼ਿਲ੍ਹੇ ਨੇ, ਉਹਨਾਂ ਦਾ ਰਿਜ਼ਲਟ ਜਿਹੜਾ ਹੈ ਉਹ ਆਏਗਾ। ਪੰਜਾਬ ਦਾ ਸੈਮੀਫਾਈਨਲ ਇਹਨੂੰ ਕਿਹਾ ਜਾ ਰਿਹਾ ਹੈ, ਕਿਉਂਕਿ ਦੋ ਹਜ਼ਾਰ ਸਤਾਈ 'ਚ ਫੈਸਲਾ ਜਿਹੜਾ ਆਏਗਾ ਜਨਤਾ ਦਾ, ਉਸ ਤੋਂ ਪਹਿਲਾਂ ਸੈਮੀਫਾਈਨਲ ਇਹਨੂੰ ਮੰਨਿਆ ਜਾ ਰਿਹਾ ਹੈ। ਲਗਾਤਾਰ ਇਹੀ ਗੱਲ ਲੈ ਕੇ, ਪੰਜਾਬ ਦੀ ਗੱਲ ਲੈ ਕੇ ਅਸੀਂ ਡਿਬੇਟ ਕਰ ਰਹੇ ਹਾਂ। ਲੋਕਾਂ ਨੂੰ, ਜਿਹੜੇ ਸਿਆਸੀ ਦਲ ਨੇ, ਉਹਨਾਂ ਤੋਂ ਪੁੱਛ ਰਹੇ ਹਾਂ ਕਿ ਅਸਲ 'ਚ ਹੋ ਕੀ ਰਿਹਾ ਹੈ। ਤੇ ਉਹਦੇ ਲਈ ਹੀ ਅੱਜ ਵੀ ਸਾਡੇ ਨਾਲ ਵੱਖ-ਵੱਖ ਪਾਰਟੀਆਂ ਦੇ ਗੈਸਟ ਜੁੜਨਗੇ, ਥੋੜੀ ਦੇਰ 'ਚ ਜੁੜਨਗੇ। ਤੇ ਤੁਹਾਨੂੰ ਦੱਸਦੇ ਚੱਲੀਏ ਕਿ ਸਤਾਰਾਂ ਦਸੰਬਰ ਨੂੰ ਹੁਣ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੋਏਗਾ।
ਪਿੰਡਾਂ ਦੇ ਲੋਕ ਜਿਹੜੇ ਨੇ ਉਹਨਾਂ ਨੇ ਕਿਹਦੇ ਪੱਖ 'ਚ ਇਹ ਫੈਸਲਾ ਲਿੱਤਾ ਹੈ, ਇਹ ਦੇਖਣਾ ਬਹੁਤ ਜ਼ਿਆਦਾ ਅਹਿਮ ਹੋਏਗਾ, ਕਿਉਂਕਿ ਦੋ ਹਜ਼ਾਰ ਸਤਾਈ ਬਹੁਤ ਜ਼ਿਆਦਾ ਦੂਰ ਨਹੀਂ ਹੈ। ਦੋ ਕਿਉਂਕਿ ਪਹਿਲਾਂ ਜੇ ਪਿਛਲਾ ਚੁਣਾਵ ਸੀ ਉਹ ਦੋ ਹਜ਼ਾਰ ਅਠਾਰਾਂ 'ਚ ਹੋਇਆ ਸੀ, ਫਿਰ ਉਸ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਲੋ ਵਿਧਾਨ ਸਭਾ ਚੁਣਾਵ ਹੋਏ। ਦੋ ਹਜ਼ਾਰ ਅਠਾਰਾਂ 'ਚ ਲੋਕਾਂ ਨੇ ਕੰਮ ਕੰਮ ਦੇ ਬਲ ਤੇ ਪੰਜਾਬ ਜਿਹੜਾ ਹੈ ਕਾਂਗਰਸ ਪਾਰਟੀ ਨੂੰ ਜਿਤਾਇਆ ਸੀ, ਕਿਉਂਕਿ ਦੋ ਹਜ਼ਾਰ ਸਤਾਰਾਂ 'ਚ ਆਪਣਾ ਮਤ ਜਿਹੜਾ ਉਹਨਾਂ ਨੇ ਦਿੱਤਾ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ 'ਚ ਕਾਂਗਰਸ ਨੂੰ ਆਪਣੀ ਤਾਕਤ ਦਿੱਤੀ ਤੇ ਉਹ ਸਰਕਾਰ 'ਚ ਜਾ ਕੇ ਬੈਠੇ, ਪੰਚਾਇਤਾਂ 'ਚ ਜਾ ਕੇ ਬੈਠੇ। ਪਰ ਦੋ ਹਜ਼ਾਰ ਬਾਈ 'ਚ ਇਹ ਹੁੰਗਾਰਾ ਜਿਹੜਾ ਹੈ ਨਹੀਂ ਮਿਲਿਆ ਸੀ ਕਾਂਗਰਸ ਪਾਰਟੀ ਨੂੰ। ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਇੱਕ ਵੱਡਾ ਨੰਬਰ ਜਿੱਤ ਦਾ ਰਿਹਾ, ਬਾਨਵੇਂ ਜਿਹੜੇ ਵਿਧਾਇਕ ਨੇ ਉਹ ਜਿੱਤੇ ਸੀ ਇੱਕ ਸੌ ਸਤਾਰਾਂ 'ਚ, ਇੱਕ ਵੱਡਾ ਨੰਬਰ ਸੀਗਾ। ਫਿਰ ਉਸ ਤੋਂ ਬਾਅਦ ਜਿਮਨੀ ਚੋਣ ਹੋਈ ਤੇ ਸਿਲਸਿਲੇਵਾਰ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਜਿੱਤ ਹਾਸਿਲ ਕੀਤੀ, ਪਰ ਇਸ ਵਾਰੀ ਜਿਹੜਾ ਹੈ ਉਹ ਨੰਬਰ ਬਹੁਤ ਜ਼ਿਆਦਾ ਘੱਟ ਰਿਹਾ ਹੈ ਵੋਟਾਂ ਦਾ। ਤੇ ਸਾਡੇ ਨਾਲ ਜੁੜ ਚੁੱਕੇ ਨੇ ਇਹਦੇ ਤੇ ਗੱਲ ਕਰਨ ਲਈ ਪੂਜਾ ਸਿੰਘ ਆਮ ਆਦਮੀ ਪਾਰਟੀ ਤੋਂ ਜਿਹੜੇ ਬੁਲਾਰੇ ਨੇ, ਉਸ ਤੋਂ ਇਲਾਵਾ ਜਿਹੜੇ ਇਕਬਾਲ ਸਿੰਘ ਚੰਨੀ ਜੀ ਨੇ ਉਹ ਵੀ ਸਾਡੇ ਨਾਲ ਜੁੜ ਚੁੱਕੇ ਨੇ ਬੀਜੇਪੀ ਤੋਂ, ਤੇ ਉਸ ਤੋਂ ਇਲਾਵਾ ਸੁਖਦੇਵ ਸਿੰਘ ਜੀ ਸਾਡੇ ਨਾਲ ਜੁੜੇ ਨੇ ਕਾਂਗਰਸ ਪਾਰਟੀ ਤੋਂ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਰ, ਮੈਂ ਸਭ ਤੋਂ ਪਹਿਲਾਂ ਤਾਂ ਸ਼ੁਰੂ ਕਰਨਾ ਚਾਹੁੰਦਾ ਸੀ ਕਿ ਕਿਵੇਂ ਕਿਵੇਂ ਹੋ ਰਿਹਾ ਹੈ, ਚੋਣਾਂ ਦੀ ਕੀ ਉਮੀਦ ਹੈ, ਪਰ ਪੂਜਾ ਜੀ ਜਦੋਂ ਜੁੜੇ ਨੇ ਤਾਂ ਪੂਜਾ ਜੀ ਤੋਂ ਪੁੱਛ ਲੈਂਦੇ ਆ ਕਿ VOTING ਪ੍ਰਤੀਸ਼ਤ ਕਮ ਰਿਹਾ ਹੈ ਇਸ ਵਾਰੀ, ਇਹ ਤੁਹਾਨੂੰ ਸਿੱਧਾ ਸਿੱਧਾ ਫਾਇਦਾ ਪਹੁੰਚਾਏਗਾ ਜਾਂ ਨੁਕਸਾਨ ਪਹੁੰਚਾਉਣ ਵਾਲਾ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਏ ਹੋਏ ਆਪਣੇ ਮਹਿਮਾਨਾਂ ਦਾ ਵੀ ਸਵਾਗਤ ਕਰਦੀ ਹਾਂ ਤੇ ਉਹਨਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ। ਚਾਲੀ ਪਰਸੈਂਟ ਅਗਰ ਵੋਟ ਹੋਈ ਹੈ, ਦੇਖੋ ਪਿਛਲੀ ਕਈ ਵਰਿਆਂ ਤੋਂ ਡਿਸਅਪੁਆਇੰਟ ਹੋ ਰਹੇ ਸੀਗੇ, ਸਾਰੇ ਡਿਸਅਪੁਆਇੰਟ ਹੋ ਰਹੇ ਸੀਗੇ ਕਿ ਕੰਮ ਨਹੀਂ ਹੋ ਰਹੇ, ਵਿਕਾਸ ਨਹੀਂ ਹੋ ਰਿਹਾ। ਲੇਕਿਨ ਇਸ ਵਾਰ ਜਿਹੜੀ ਸਾਡੀ ਜਿੱਤ ਹੈ, ਜਿਹੜੀ ਕਿ ਕੱਲ ਤੁਹਾਨੂੰ ਅਨਾਉਂਸ ਹੋ ਜਾਏਗੀ, ਸਾਨੂੰ ਪਿੱਛੋਂ ਪੂਰਾ ਯਕੀਨ ਹੈ ਉਸ ਜਿੱਤ ਨੂੰ ਅਸੀਂ ਕੱਲ ਸੈਲੀਬ੍ਰੇਟ ਕਰਾਂਗੇ। ਲੇਕਿਨ ਉਹ ਜਿੱਤ, ਅਸਲੀ ਜਿੱਤ ਉਦੋਂ ਹੋਏਗੀ ਜਦੋਂ ਵਿਕਾਸ ਦੇ ਨਾਲ ਅਸੀਂ ਦੋ ਹਜ਼ਾਰ ਸਤਾਈ ਵਿੱਚ ਵੀ ਉਹੀ ਸਵੀਪ ਮਾਰਾਂਗੇ ਜੋ ਅਸੀਂ ਪਿਛਲੀ ਵਾਰ ਲਈ ਸੀ। ਜਿੰਨੀਆਂ ਸੀਟਾਂ ਅਸੀਂ ਲਈਆਂ ਸੀਗੀਆਂ, ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਵਿਕਾਸ ਦੀ ਰਾਹ ਤੇ ਜਾਂਦੇ ਹੋਏ ਉਹ ਜਿੱਤ ਦੁਬਾਰਾ ਪ੍ਰਾਪਤ ਕਰੀਏ। ਬੜੀ ਸ਼ਾਂਤੀ ਨਾਲ ਇਹ ਜਿਹੜੀ ਇਲੈਕਸ਼ਨਸ ਹੋਏ ਹੈ, ਬੜੇ ਛੋਟੀ ਜਿਹੀ ਚਿਰਪੁੱਟ ਹੋਈ ਹੈ ਜਿਹੜੀ ਕਿ ਇਲੈਕਸ਼ਨਸ ਦੇ ਵਿੱਚ ਬੜੀ ਮਾਈਨਰ ਗਿਣੀ ਜਾਂਦੀ ਹੈ। ਇੱਥੋਂ ਪਤਾ ਲੱਗਦਾ ਹੈ ਕਿ ਲੋਕ ਕਿੰਨੀ ਸ਼ਾਂਤੀ ਨਾਲ, ਇੰਨੀਆਂ ਲੰਬੀਆਂ ਲੰਬੀਆਂ ਮੈਂ ਕਈ ਜਗ੍ਹਾ ਦੇਖੀਆਂ ਕਤਾਰਾਂ ਲੱਗੀਆਂ ਸੀ, ਬੜੀ ਸ਼ਾਂਤੀ ਨਾਲ ਲੋਕ, ਬੜੇ ਪਿਆਰ ਨਾਲ ਲੋਕ ਵੋਟ ਪਾ ਰਹੇ ਸੀ, ਬੜੇ ਉਤਸ਼ਾਹ ਨਾਲ ਲੋਕ ਵੋਟ ਪਾ ਰਹੇ ਸੀ। ਕਿਉਂ? ਜਿਹੜੇ ਵਾਅਦੇ ਕੀਤੇ ਗਏ ਆ ਉਹਨਾਂ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਸਮੇਂ ਘੱਟ ਸੀਗਾ, ਸਰਕਾਰਾਂ ਕੋਈ ਪੰਜਾਹ ਸਾਲ ਰਾਜ ਕਰ ਗਈ, ਕੋਈ ਕਿੰਨੇ ਸਾਲ ਰਾਜ ਕਰ ਗਈ, ਸਮੇਂ ਬੜਾ ਘੱਟ ਸੀਗਾ, ਲੇਕਿਨ ਵਿਕਾਸ ਦੀ ਰਾਹ ਜਿਹੜੀ ਹੈ ਉਸ ਨੂੰ ਜਿਸ ਤਰ੍ਹਾਂ ਦਾ ਸੋਚਿਆ ਸੀਗਾ ਉਸੇ ਤਰ੍ਹਾਂ ਨਾਲ ਉਹਨੂੰ ਪੂਰਾ ਉਸ ਜਹਾਨ ਨੂੰ ਅਸੀਂ ਮੁਕੰਮਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਜਿਹੜੇ ਰਿਜ਼ਲਟ ਹੈ, ਜਿਹੜੇ ਨਤੀਜੇ ਹੈ, ਉਹ ਕੱਲ ਤੁਹਾਡੇ ਸਭ ਦੇ ਸਾਹਮਣੇ ਆ ਜਾਣਗੇ। ਲੇਕਿਨ ਸਾਨੂੰ ਇਸ ਲਈ ਯਕੀਨ ਹੈ ਕਿ ਅਸੀਂ ਉਸ ਵਿਕਾਸ ਦੇ ਰਾਹ ਤੇ ਚੱਲੇ ਹੋਏ ਹਾਂ, ਅਸੀਂ ਉਹ ਕੰਮਾਂ ਲਈ ਚੱਲੇ ਹਾਂ ਜਿਹਦੇ ਅਸੀਂ ਵਾਅਦੇ ਕੀਤੇ ਸੀ, ਅਸੀਂ ਉਹ ਕੋਸ਼ਿਸ਼ਾਂ ਕਾਮਯਾਬ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਅਸੀਂ ਪਿਛਲੇ ਚਾਰ ਸਾਲਾਂ ਤੋਂ ਬਹੁਤ ਛੋਟੇ ਸਮੇਂ ਦੇ ਵਿੱਚ, ਬਹੁਤ ਥੋੜੇ ਸਮੇਂ ਦੇ ਵਿੱਚ ਅਸੀਂ ਕਿ ਸੱਠ ਹਜ਼ਾਰ, ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਸੀ, ਸਰਕਾਰੀ ਨੌਕਰੀਆਂ ਮਾਨ ਸਾਹਿਬ ਨੇ ਦਿੱਤੀਆਂ, ਚੁਰੰਜਾ ਹਜ਼ਾਰ ਕਿਲੋਮੀਟਰ ਰੋਡ ਨੈਟਵਰਕਿੰਗ ਹੋ ਰਹੀ ਹੈ। ਅੱਜ ਜਾਪਾਨ ਵਿਜ਼ਿਟ ਕੀਤਾ ਗਿਆ, ਚਾਹੇ ਉਹ ਆਪੋਜੀਸ਼ਨ ਬੋਲ ਰਹੀ ਹੈ ਕਿ ਬਾਹਰ ਦੇਖੋ ਦੌਰੇ ਕਰ ਰਹੇ, ਦੌਰੇ ਕਰਾਂਗੇ ਤਾਂ ਸ਼ਾਇਦ ਇੱਥੇ ਕੁਝ ਲਿਆ ਪਾਵਾਂਗੇ, ਕੋਈ ਨੌਕਰੀਆਂ ਹੋਰ ਦੇ ਪਾਵਾਂਗੇ, ਕੁਝ ਨਿਵੇਸ਼ ਕਰਵਾ ਪਾਵਾਂਗੇ। ਇਹ ਕੰਮ ਬਹੁਤ ਜ਼ਰੂਰੀ ਹੈ। ਪਿਛਲੀ ਸਰਕਾਰਾਂ ਨੇ ਜੇ ਨਹੀਂ ਕੰਮ ਕੀਤੇ ਸੀ, ਉਹਨਾਂ ਨੂੰ ਲੱਗਦਾ ਕਿ ਅੱਗੇ ਵੀ ਇਹ ਨਾ ਹੀ ਹੋਵੇ ਤੇ ਪੰਜਾਬ ਬਸ ਉਸੇ ਤਰ੍ਹਾਂ ਨਾਲ ਉਹੀ ਇੱਕ ਬੇੜੀਆਂ ਵਿੱਚ ਰਵੇ ਕਿ ਬੱਚਾ ਇੱਕ ਖੇਤ ਵੇਚੇਗਾ ਤੇ ਉਹ ਬਾਹਰ ਜਾਏਗਾ, ਉਹ ਕੈਨੇਡਾ ਜਾਏਗਾ, ਉਹ ਯੂਕੇ ਜਾਏਗਾ, ਉਸ ਤੋਂ ਇਲਾਵਾ ਕੁਝ ਹੋਰ ਸੋਚ ਹੀ ਨਾ ਸਕੇ। ਉਸ ਸੋਚ ਨੂੰ, ਉਸ ਸੋਚ ਨਾਲ ਲੜਾਈ ਕਰਦੇ ਹੋਏ ਅਸੀਂ ਜਿਹੜੇ ਰਸਤੇ ਚੱਲੇ ਹੋਏ ਆ, ਮੈਨੂੰ ਲੱਗਦਾ ਉਹ ਰਾਹ ਜਿਹੜਾ ਹੈ, ਪਹਿਲਾਂ ਉਹ ਕੱਲ ਸੈਮੀਫਾਈਨਲ ਜਿਤਾਏਗਾ, ਫਿਰ ਬਹੁਤ ਜਲਦੀ ਉਹ ਫਾਈਨਲ ਜਿਤਾਏਗਾ।
ਠੀਕ ਹੈ, ਅਸੀਂ ਵੀ ਮੰਨ ਕੇ ਚੱਲ ਰਹੇ ਹਾਂ ਪੰਜਾਬ ਦਾ ਸੈਮੀਫਾਈਨਲ ਹੋ ਗਿਆ, ਪਰ ਇਕਬਾਲ ਸਿੰਘ ਚੰਨੀ ਜੀ ਕੋਲ ਚੱਲਦਾ ਮੈਂ। ਸਰ, ਡਾਕਟਰ ਸਾਹਿਬ ਨੇ ਤਾਂ ਬਹੁਤ ਵੱਡੀ ਵੱਡੀ ਗੱਲਾਂ ਕੀਤੀਆਂ ਨੇ, ਪਰ ਮੇਰਾ ਕੰਸਰਨ ਸੀਗਾ ਕਿ ਦਸ ਪਰਸੈਂਟ ਜਿਹੜਾ ਹੈ ਵੋਟ ਘਟਿਆ ਹੈ। ਵੋਟ ਘਟਣ ਦਾ ਕਾਰਨ ਕੀ ਹੈ ਤੇ ਇਹਦਾ ਫਾਇਦਾ ਆਪੋਜੀਸ਼ਨ ਨੂੰ ਮਿਲੇਗਾ ਜਾਂ ਫਿਰ ਜਿਹੜੇ ਸੱਤਾ ਦਲ ਨੇ ਉਹਨਾਂ ਨੂੰ?
ਨਹੀਂ ਚਲੇਗੀ ਫਿਰ ਵਾਈਫਾਈ ਕੀ ਹੈ।
ਸ਼ੁਰੂ ਤੋਂ ਸਭ ਤੋਂ ਵੱਡਾ ਰਿਕਾਰਡ ਰਿਹਾ ਇਹਨਾਂ ਦਾ। ਜਿਹੜਾ ਸੁਪਰੀਮੋ ਹੈ, ਉਹਨੇ ਪਾਰਟੀ ਦੀ ਸ਼ੁਰੂਆਤ ਹੀ ਝੂਠ ਦੇ ਸਿਰ ਤੋਂ ਕੀਤੀ ਸੀ। ਤੇ ਜਦੋਂ ਪਹਿਲਾਂ ਕਿਹਾ ਕਿ ਮੈਂ ਪਾਰਟੀ ਬਣਾਉਂਗਾ, ਫਿਰ ਪਾਰਟੀ ਬਣਾ ਲਈ, ਫਿਰ ਕਿਹਾ ਮੈਂ ਆਪਣੇ ਬੱਚਿਆਂ ਦੀ ਕਸਮ ਚੱਕ ਲਈ, ਮੈਂ ਕਿਸੇ ਨਾਲ ਸਮਝੌਤਾ ਨਹੀਂ ਕਰੂੰਗਾ, ਸਮਝੌਤਾ ਵੀ ਕਰ ਲਿਆ। ਚਲੋ ਆਪਾਂ ਗੱਲ ਅੱਜ ਦੇ ਪੁਆਇੰਟ ਤੇ ਆਈਏ। ਅੱਜ ਮੈਡਮ ਨੇ, ਪੂਜਾ ਜੀ ਨੇ ਬੜੇ ਜੋਸ਼ ਨਾਲ ਕਿਹਾ, ਉਤਸ਼ਾਹ ਨਾਲ ਵੋਟਾਂ ਪੈ ਰਹੀਆਂ ਸੀ। ਦੂਜੇ ਪਾਸੇ ਕਹਿੰਦੇ ਪਿਛਲੀਆਂ ਸਰਕਾਰਾਂ ਤੋਂ ਲੋਕ ਡਿਸਪੁਆਇੰਟ ਸੀਗੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇਹ ਕੀ ਐਨਾਲਿਸਿਸ ਕੀਤਾ ਇਹਨਾਂ ਨੇ? ਇੱਕ ਪਾਸੇ ਕਹਿ ਰਹੇ ਆ ਡਿਸਪੁਆਇੰਟ ਸੀਗੇ ਲੋਕ ਤੇ ਦੂਜਾ ਉਤਸ਼ਾਹ ਸੀ, ਫਿਰ ਪੋਲਿੰਗ ਕਿਉਂ ਘਟ ਗਈ? ਦੇਖੋ, ਇਹਨਾਂ ਦੇ ਦੋਏ ਗੱਲਾਂ ਜੇ ਮੰਨੀਆਂ ਸਹੀ ਨੇ, ਫਿਰ ਤਾਂ ਪੋਲਿੰਗ ਬਹੁਤ ਵੱਧ ਜਾਣੀ ਚਾਹੀਦੀ, ਫਿਰ ਤਾਂ ਤਕਰੀਬਨ ਪੋਲਿੰਗ ਇਹਨਾਂ ਹਿਸਾਬ ਨਾਲ ਪੈਂਹਠ ਸੱਤਰ ਪਰਸੈਂਟ ਹੋਣੀ ਚਾਹੀਦੀ ਸੀ। ਜੇ ਸਹੀ ਨੇ ਇਹਨਾਂ ਦੇ ਦੋਨੇ ਪੁਆਇੰਟ ਮੰਨ ਲਈਏ ਵੀ ਲੋਕ ਪਹਿਲੀਆਂ ਸਰਕਾਰਾਂ ਵੇਲੇ ਡਿਸਪੁਆਇੰਟ ਸੀਗੇ ਤੇ ਹੁਣ ਲੋਕਾਂ ਤੋਂ ਉਤਸ਼ਾਹ ਬਹੁਤ ਸੀ, ਜੇ ਉਤਸ਼ਾਹ ਸੀ ਤਾਂ ਵੀ ਵੋਟਾਂ ਵੱਧ ਪੈਣੀਆਂ ਚਾਹੀਦੀਆਂ ਸੀ। ਜੇ ਡਿਸਪੁਆਇੰਟ ਸੀ ਲੋਕ ਪਹਿਲੀਆਂ ਸਰਕਾਰਾਂ ਤੋਂ, ਫਿਰ ਵੀ ਹੁਣ ਲੋਕ ਇਹਨਾਂ ਤੋਂ ਆਸ ਕਰਦੇ ਸੀ, ਤਾਂ ਵੀ ਵੋਟਾਂ ਵੱਧ ਪੈਣੀਆਂ ਚਾਹੀਦੀਆਂ ਸੀ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਕਿਹੜੀ ਇਹਨਾਂ ਨੇ ਥਿਊਰੀ ਨਾਲ ਇਹ ਦੋ ਪੁਆਇੰਟ ਕਹੇ ਨੇ। ਇਹ ਤਾਂ ਇਹਨਾਂ ਨੂੰ ਸਮਝਣਾ ਚਾਹੀਦਾ ਕਿ ਲੋਕ ਇਹਨਾਂ ਤੋਂ ਨਿਰਾਸ਼ ਹੋਏ ਹੋਏ ਸੀ। ਲੋਕਾਂ ਨੇ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ, ਜੋ ਇਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ, ਉਹ ਵਾਅਦਿਆਂ ਤੋਂ ਲੋਕ ਦੁਖੀ ਸੀਗੇ। ਲੋਕਾਂ ਨੇ ਇਹ ਸੋਚ ਕੇ ਇਹਨਾਂ ਨੂੰ ਬਾਨਵੇਂ ਸੀਟਾਂ ਜਿਤਾਈਆਂ ਸੀ ਕਿ ਇਹ ਜਿਹੜੀ ਸਰਕਾਰ ਹੈ ਇਹ ਬਦਲਾਅ ਲਿਆਊਗੀ, ਇਹ ਵਿਕਾਸ ਲਿਆਊਗੀ, ਇਹ ਕਰਪਸ਼ਨ ਖਤਮ ਕਰੂਗੀ, ਇਹ ਵੀਆਈਪੀ ਕਲਚਰ ਖਤਮ ਕਰੂਗੀ, ਇਹ ਲੈਂਡ ਮਾਫੀਆ ਨੂੰ ਖਤਮ ਕਰੂਗੀ, ਸੈਂਡ ਮਾਫੀਆ ਨੂੰ ਖਤਮ ਕਰੂਗੀ, ਇਹ ਜਿਹੜਾ ਵੀਹ ਹਜ਼ਾਰ ਕਰੋੜ ਰੁਪਇਆ ਕਹਿੰਦੇ ਆ ਵੀ ਸ਼ਰਾਬ ਦਾ ਉਹ ਸਰਕਾਰੀ ਖਜ਼ਾਨੇ 'ਚ ਲਿਆਊਗੀ।
ਚੰਨੀ ਸਾਹਿਬ, ਚੰਨੀ ਸਾਹਿਬ ਦੇਖੋ, ਮੈਂ ਆਂਕੜੇ ਇੱਕ ਵਾਰੀ ਦੱਸ ਦਿੰਨਾ।
ਵੀ
ਤੁਹਾਡੀ ਜਦੋਂ ਪਹਿਲੀ ਵਾਰੀ ਸਰਕਾਰ ਸੀ, ਪੂਜਾ ਜੀ ਇੱਕ ਮਿੰਟ, ਜਦੋਂ ਪਹਿਲੀ ਸਰਕਾਰ ਸੀ ਤੇ ਪੰਜ ਪਰਸੈਂਟ ਘਟਿਆ, ਦੋ ਹਜ਼ਾਰ ਅੱਠ 'ਚ ਅਸੀਂ ਲਗਭਗ ਲਗਭਗ ਸਤਾਹਠ ਪਰਸੈਂਟ ਵੋਟ ਹੋਈ ਸੀ, ਉਸ ਤੋਂ ਬਾਅਦ ਤਰੇਹਠ ਪਰਸੈਂਟ ਹੋਈ, ਉਸ ਤੋਂ ਬਾਅਦ ਅਠਵੰਜਾ ਪਰਸੈਂਟ ਹੋਈ, ਲਗਾਤਾਰ ਇਹ ਆਂਕੜਾ ਗਿਰ ਰਿਹਾ ਹੈ।
ਮੈਂ ਚਾਹੁੰਦੀ ਹਾਂ। ਹਾਂਜੀ,
ਇਸ ਵਾਰੀ ਉਹ ਅਠਾਹਠ ਤੇ ਆ ਗਿਆ।
ਡ੍ਰੌਪ ਆ ਰਿਹਾ।
ਮੈਂ ਸਿਰਫ ਇਹ ਕਿਉਂਕਿ ਦੇਖੋ ਪਾਰਟੀਆਂ ਦੀ ਜਿੱਤ ਦਾ ਤੁਸੀਂ ਆਪਣੇ ਆਪਣੇ ਦਾਅਵੇ ਕਰੋਗੇ, ਪਰ ਮੇਰਾ ਮੰਨਣਾ ਹੈ ਕਿ ਲੋਕਤੰਤਰ 'ਚ ਜੇ ਲੋਕੀ ਆਪਣੇ ਮਤਾਂ ਦਾ ਪ੍ਰਯੋਗ ਹੀ ਨਹੀਂ ਕਰ ਰਹੇ, ਫਿਰ ਕਿਤੇ ਨਾ ਕਿਤੇ ਸਾਰੇ ਸਿਆਸੀ ਦਲਾਂ ਨੂੰ ਸੋਚਣਾ ਪਏਗਾ। ਸਰ, ਸੀਰੀਅਸ ਸਵਾਲ ਹੈ।
ਲੋਕ, ਮੈਂ ਉਹੀ ਕਹਿ ਰਹੀ ਹਾਂ, ਬਦਲਾਵ ਲਿਆਣਾ ਹੀ ਕਿਉਂ ਚਾਹੁੰਦੇ ਸੀ? ਮੈਂ ਸਿਰਫ ਇਹੀ ਪੁੱਛਣਾ ਚਾਹੁੰਦੀ ਹਾਂ, ਕਹਿ ਰਹੇ ਆ ਕਿ
ਇੱਕ ਮਿੰਟ ਮੈਡਮ, ਮੈਨੂੰ ਗੱਲ ਪੂਰੀ ਕਰਨ ਦਿਓ, ਤੁਹਾਡੀ ਗੱਲ 'ਚ ਨਹੀਂ ਮੈਂ
ਪੂਜਾ ਜੀ,
ਲੋਕ, ਹਾਂ,
ਬੋਲਿਆ, ਪਲੀਜ਼ ਚੁੱਪ ਕਰਕੇ ਬੈਠੋ, ਮੈਨੂੰ ਗੱਲ ਕਰਨ ਦਿਓ, ਮੈਂ ਤੁਹਾਡੀ ਗੱਲ ਨੂੰ ਇੰਟਰਰਪਟ ਨਹੀਂ ਕੀਤਾ।
ਹਾਂ ਪੂਜਾ ਜੀ ਇੱਕ ਮਿੰਟ, ਪੂਜਾ ਜੀ ਮੈਂ ਆਵਾਂਗਾ ਤੁਹਾਡੇ ਕੋਲ। ਮੈਂ ਚੰਨੀ ਜੀ ਕੋਲ ਇਹੀ ਸਵਾਲ ਪੁੱਛ ਰਿਹਾ ਕਿ ਕਿਉਂ ਕਿਉਂ ਨੰਬਰ
ਅੱਛਾ ਜੀ, ਠੀਕ ਹੈ,
ਮੋਹਿਤ ਜੀ, ਮੋਹਿਤ
ਕਿਉਂ ਨੰਬਰ ਤੁਹਾਡੇ ਤਾਂ ਤੁਹਾਡੇ ਟਾਈਮ ਤੋਂ ਘਟਣਾ ਸ਼ੁਰੂ ਹੋਇਆ ਤੇ ਉਹ ਘਟਦਾ ਹੀ ਜਾ ਰਿਹਾ?
ਮੋਹਿਤ ਜੀ, ਮੋਹਿਤ ਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਸਾਡੀਆਂ ਸਰਕਾਰਾਂ 'ਚ ਕਮੀ ਸੀਗੀ, ਇਹ 'ਚ ਕੋਈ ਸ਼ੱਕ ਨਹੀਂ, ਅਸੀਂ ਮੰਨਦੇ ਹਾਂ। ਤੇ ਸਾਨੂੰ ਲੋਕਾਂ ਨੇ ਸਾਨੂੰ ਦੱਸਿਆ ਵੀ ਤੁਹਾਡੀ ਕਮੀਆਂ ਨੇ, ਤੇ ਇਹਨਾਂ ਨੂੰ ਇਹਨਾਂ ਨੂੰ ਮੈਂਡੇਟ ਦਿੱਤਾ। ਇਹਨਾਂ ਨੂੰ ਮੈਂਡੇਟ ਕਿਹੜੀ ਗੱਲ ਦਿੱਤਾ ਸੀ? ਜੇ ਸਾਡੀਆਂ ਕਮੀਆਂ ਸੀ ਇਹਨਾਂ ਨੇ ਦੂਰ ਕਰਨੀਆਂ ਸੀ। ਇਹ ਤਾਂ ਸਾਡੇ ਤੋਂ ਸਾਡੇ ਸਾਡੀਆਂ ਕਮੀਆਂ ਕਮੀਆਂ ਛੱਡ ਕੇ ਤਾਂ ਇਹਨਾਂ ਦੇ ਸਪੀਡ ਹੀ ਇੰਨੀ ਬੜੀ ਹੈ, ਕੋਈ ਕੋਈ ਲਿਮਿਟ ਹੀ ਨਹੀਂ ਗੀ। ਸਾਡੇ ਦੋ ਚਾਰ ਪੰਜ ਪਰਸੈਂਟ ਘਟਦੀ ਸੀ, ਇਹਨਾਂ ਦਸ ਪਰਸੈਂਟ ਸਿੱਧੀ ਘਟ ਗਈ ਤੇ ਵਧਣੀ ਚਾਹੀਦੀ ਸੀ ਜੇ ਇਹਨਾਂ ਨੇ ਸਹੀ ਕੰਮ ਕੀਤੇ ਨੇ। ਇਹ ਜੇ ਕਹਿੰਦੇ ਵਿਕਾਸ ਕੀਤਾ ਹੈ ਤੇ ਵਿਕਾਸ ਕੀਤਾ, ਜੇ ਇਹਨਾਂ ਨੇ ਵਧੀਆ ਕੰਮ ਕੀਤੇ ਫਿਰ ਵੱਧ ਜਾਣੀ ਚਾਹੀਦੀ ਸੀ। ਚਲੋ ਅਸੀਂ ਤਾਂ ਕੰਮ ਮਾੜੇ ਕੀਤੇ, ਸਾਡੇ ਤੇ ਲੋਕਾਂ ਨੇ ਗੁੱਸਾ ਕੱਢਤਾ।
ਠੀਕ ਸਰ, ਠੀਕ ਸਰ। ਸੁਖ ਸੁਖ ਬਰਾੜ ਜੀ ਵੀ ਸਾਡੇ ਨਾਲ ਜੁੜ ਗਏ ਨੇ ਸਰ।
ਇਹਨਾਂ ਨੇ ਕੀ ਕੀਤਾ? ਮੈਂ ਇਹਨਾਂ ਨੂੰ ਜਵਾਬ ਪੁੱਛਣਾ ਚਾਹੁੰਦਾ, ਮੈਂ ਸਵਾਲ ਕਰਨਾ ਚਾਹੁੰਦਾ ਦੋ ਇਹਨਾਂ ਨੂੰ।
ਜੀ ਜੀ ਜੀ
ਇਹ ਕਹਿੰਦੇ ਸੀ ਵਿਕਾਸ ਕੀਤਾ ਸੀ, ਆਹ ਕੀਤਾ। ਦੇਖੋ, ਇਹਨਾਂ ਨੇ ਇੱਕ ਪੁਆਇੰਟ ਦਿੱਤਾ ਸੀ ਵੀ ਵੀਹ ਹਜ਼ਾਰ ਕਰੋੜ ਰੁਪਈਆ ਕਰਪਸ਼ਨ ਚੋਂ, ਵੀਹ ਹਜ਼ਾਰ ਕਰੋੜ ਰੁਪਈਆ ਸ਼ਰਾਬ ਚੋਂ ਤੇ ਤੀਹ ਹਜ਼ਾਰ ਕਰੋੜ ਰੁਪਈਆ ਆਪਣਾ ਰੇਤੇ ਚੋਂ, ਸੱਤਰ ਹਜ਼ਾਰ ਕਰੋੜ ਰੁਪਈਆ ਇਹ ਜਿਹੜਾ ਸਰਕਾਰ ਕੋਲ ਹੋਣਾ ਚਾਹੀਦਾ, ਇਹ ਲੀਡਰਾਂ ਦੀ ਜੇਬ 'ਚ ਜਾਂਦਾ। ਪਰ ਹੁਣ ਸਾਢੇ ਤਿੰਨ ਸਾਲ ਹੋ ਗਏ, ਸੱਤਰ ਹਜ਼ਾਰ ਕਰੋੜ ਸਾਲ ਦਾ ਦੋ ਲੱਖ ਪੰਤਾਲੀ ਹਜ਼ਾਰ ਕਰੋੜ ਰੁਪਇਆ ਹੋ ਗਿਆ। ਉਹ ਕਿਹਦੀ ਜੇਬ 'ਚ ਜਾਂਦਾ ਇਹ ਦੱਸ ਦੇਣ। ਦੂਜਾ ਡੇਢ ਲੱਖ ਕਰੋੜ ਕਰਜ਼ਾ ਲਿਆ।
ਠੀਕ ਹੈ ਪੂਜਾ ਜੀ, ਤੁਸੀਂ ਸਵਾਲ ਦਾ, ਚੰਨੀ ਸਾਹਿਬ ਨੇ ਜਿਹੜਾ ਸਵਾਲ ਪੁੱਛਿਆ ਇਹਦਾ ਜਵਾਬ ਨਹੀਂ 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 ਜਵਾਬ ਲਿਖ ਕੇ ਰੱਖ ਲਓ, ਕਿਉਂਕਿ ਪਹਿਲਾਂ ਡਿਬੇਟ 'ਚ ਮੈਂ ਦੋਨੋਂ ਆਪਣੇ ਗੈਸਟ ਸ਼ਾਮਿਲ ਕਰ ਲਾਂ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ,
ਪਹਿਲਾਂ ਸੁਖਦੇਵ ਸਿੰਘ ਜੀ ਨੂੰ ਸ਼ਾਮਿਲ ਕਰ ਲਾਂ, ਕਿਉਂਕਿ ਸੁਖ ਬਰਾੜ ਜੀ ਵੀ ਸਾਡੇ ਨਾਲ ਜੁੜ ਗਏ ਨੇ।
ਅੱਛਾ ਜੀ,
ਬਹੁਤ ਬਹੁਤ ਸਵਾਗਤ ਹੈ ਸਰ।
ਬਸ ਦਸ ਸਕਿੰਟ ਮੈਨੂੰ ਗੱਲ ਪੂਰੀ ਕਰ ਲੈਣ ਦਿਓ ਜੀ।
ਸਰ ਸਰ ਸਵਾਲ ਦਾ ਸਵਾਲ ਦਾ ਜਵਾਬ ਜ਼ਰੂਰ ਲਵਾਂਗਾ ਚੰਨੀ ਸਾਹਿਬ, ਬਸ ਦੋ ਦੋ ਪਹਿਲਾਂ ਸਰ।
ਸਰ ਮੈਂ ਦਸ ਸਕਿੰਟ 'ਚ ਗੱਲ ਪੂਰੀ ਕਰ ਦੇਣੀ ਹੈ ਜੀ। ਦਸ ਸਕਿੰਟ ਸਿਰਫ ਦਸ ਸਕਿੰਟ।
ਬਿਲਕੁਲ ਸੁਖਦੇਵ ਜੀ, ਸੁਖਦੇਵ ਜੀ, ਸੁਖਦੇਵ ਜੀ, ਕੀ ਹੋਣ ਵਾਲਾ ਕੱਲ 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 ਤੁਹਾਨੂੰ ਫਾਇਦਾ ਹੋ ਰਿਹਾ ਜਾਂ ਨੁਕਸਾਨ ਹੋ ਰਿਹਾ ਹੈ?
ਦੋ ਲੱਖ ਪੰਤਾਲੀ ਹਜ਼ਾਰ ਕਰੋੜ ਇਹ, ਡੇਢ ਲੱਖ ਕਰੋੜ ਕਰਜ਼ਾ ਕਿੱਥੇ ਖਰਚ ਕੀਤਾ ਇਹ ਦੱਸ ਦੇਣ।
ਸੱਤਾ ਤੁਸੀਂ
ਦੇਖੋ ਅਸੀਂ ਅਸੀਂ ਮੈਂ ਤੁਹਾਨੂੰ
ਦੇਖੋ
ਚੰਨੀ ਸਾਹਿਬ, ਚੰਨੀ ਸਾਹਿਬ,
ਦੱਸਾਂ ਸਾਡੀ ਪੋਜੀਸ਼ਨ
ਦੇਖੋ ਗੱਲ ਪਤਾ ਕੀ ਹੈ, ਦੇਖੋ ਗੱਲ
ਚੰਨੀ ਸਾਹਿਬ ਸੁਖਦੇਵ ਜੀ ਤੋਂ।
ਜੀ।
ਪਤਾ ਕੀ ਹੈ ਵੀ ਇਹ ਰਾਜਨੀਤਿਕ ਪਾਰਟੀ ਕਿਸੇ ਨੂੰ ਫਾਇਦਾ ਹੋਵੇ ਕਿਸੇ ਨੂੰ ਨੁਕਸਾਨ ਹੋਵੇ, ਇਹ ਗੱਲ ਇਹ ਬਹੁਤਾ ਵੱਡਾ ਰੱਟਾ ਨਹੀਂ ਹੈ। ਨੁਕਸਾਨ ਕਿਹਨੂੰ ਹੋ ਰਿਹਾ ਹੈ? ਦੇਖੋ ਪੰਜਾਬ ਨੂੰ ਫਾਇਦਾ ਹੋ ਰਿਹਾ ਕਿ ਨਹੀਂ ਹੋ ਰਿਹਾ, ਗੱਲ ਤਾਂ ਇੱਥੇ ਖੜੀ ਹੈ ਨਾ। ਆਪਾਂ ਸਾਰੇ ਪੰਜਾਬੀ ਹਾਂ, ਪੰਜਾਬ ਦੇ ਆਪਾਂ ਵਿਕਾਸ ਲਈ ਜਾਂ ਪੰਜਾਬ ਦੇ ਭਲੇ ਲਈ ਆਪਾਂ ਇੱਥੇ ਬੈਠੇ ਹਾਂ। ਪੰਜਾਬ ਨੂੰ ਫਾਇਦਾ ਹੋ ਰਿਹਾ ਕਿ ਨਹੀਂ ਹੋ ਰਿਹਾ? ਜਿਹੜਾ ਤੁਸੀਂ ਸਭ ਤੋਂ ਪਹਿਲਾਂ ਬੁਨਿਆਦੀ ਸਵਾਲ ਚੱਕਿਆ ਉਹਦਾ, ਇਹ ਪੰਜਾਬ ਜਿਹੜੇ ਸਭ ਤੋਂ ਵੱਧ ਪਿੰਡਾਂ ਦੀ VOTING ਹੁੰਦੀ ਹੈ ਉਹ ਉਦਾਸੀਨ ਕਿਉਂ ਹੈ, ਅੜਤਾਲੀ ਪਰਸੈਂਟ ਤੇ ਕਿਉਂ ਆ ਗਿਆ? ਉਹਦੇ ਕੁਝ ਕਾਰਨ ਨੇ। ਜਿਹੜੀਆਂ ਪੰਚਾਇਤਾਂ ਨੂੰ ਪਿਛਲੀਆਂ ਸਰਕਾਰਾਂ ਨੂੰ ਇਹ ਲੱਖ ਗਾਲਾਂ ਕੱਢੀ ਜਾਣ ਪੂਜਾ ਜੀ, ਸਾਰੀਆਂ ਪੰਚਾਇਤਾਂ, ਸਾਰੀਆਂ ਸਰਕਾਰਾਂ ਪੰਚਾਇਤਾਂ ਨੂੰ ਮਜ਼ਬੂਤ ਕਰਦੀਆਂ ਰਹੀਆਂ, ਪੰਚਾਇਤਾਂ ਨੂੰ ਫੰਡਸ ਦਿੰਦੀਆਂ ਰਹੀਆਂ। ਇਹਨਾਂ ਨੇ ਜਦੋਂ ਸਰਕਾਰ ਚ ਆਏ, ਪਹਿਲਾਂ ਤਾਂ ਪਿਛਲੀਆਂ ਸਰਕਾਰਾਂ ਦੇ ਫੰਡ ਵਾਪਸ ਲੈ ਲਏ। ਉਸ ਤੋਂ ਬਾਅਦ ਹੁਣ ਕੀ ਕੀਤਾ, ਜੇ ਕਿਸੇ ਪੰਚਾਇਤ ਕੋਲੇ ਕਿਸੇ ਨੂੰ ਕੋਈ ਮੁਆਵਜ਼ਾ ਮਿਲਿਆ, ਉਹਦੇ ਕਹਿੰਦੇ ਜੀ ਤੇਰੀ ਐਫ ਡੀ ਤੇ ਜੋ ਪੰਜਾਹ ਪਰਸੈਂਟ ਸਾਨੂੰ ਵਿਆਜ ਦੇ ਪੈਸੇ ਸਰਕਾਰ ਨੂੰ ਜਮ੍ਹਾਂ ਕਰਾ। ਹੁਣ ਪਿਛਲੀ ਵਿਧਾਨ ਸਭਾ 'ਚ ਬਿੱਲ ਲੈ ਕੇ ਆ ਗਏ ਵੀ ਬਈ ਪੰਚਾਇਤ ਦੇ ਜਿਹੜੇ ਪੈਸੇ ਆ, ਜੇ ਉਹਨੂੰ ਕੱਲ ਨੂੰ ਮੁਆਵਜ਼ਾ ਮਿਲੂਗਾ ਪੰਜਾਹ ਪਰਸੈਂਟ ਪੰਜਾਬ ਸਰਕਾਰ ਦਾ ਹੋਊਗਾ। ਤੁਸੀਂ ਪੰਚਾਇਤਾਂ ਨੂੰ ਮਜ਼ਬੂਤ ਕਰਨਾ ਕਿ ਉਹ ਥੱਲੇ ਲੈ ਕੇ ਆਉਣਾ? ਮੈਂ ਤੁਹਾਨੂੰ ਇੱਕ ਅੰਕੜਾ ਦਿੰਨਾ, ਸਾਡੇ ਕੋਲੇ ਇੱਕ ਲੱਖ ਪੰਚਾਇਤ ਇਹੋ ਜਿਹੀ ਹੈ ਜਿਹਦੇ ਕੋਲ ਇੱਕ ਰੁਪਈਏ ਦੀ ਵੀ ਇਨਕਮ ਨਹੀਂ ਹੈ, ਔਰ ਸਾਡੇ ਕੋਲੇ ਪੰਜ ਲੱਖ ਪੰਜ ਹਜ਼ਾਰ ਤੋਂ ਥੱਲੇ ਪੰਚਾਇਤਾਂ ਇਹੋ ਜਿਹੀਆਂ ਜਿਹਦੇ ਕੋਲ ਦੋ ਲੱਖ ਤੱਕ ਦੀ ਇਨਕਮ ਹੈ। ਔਰ ਤੁਸੀਂ ਤੇਰਾਂ ਹਜ਼ਾਰ ਕੋ ਸਾਡੇ ਕੋਲ ਪੰਚਾਇਤਾਂ ਨੇ, ਤੁਸੀਂ ਤਾਂ ਪੰਚਾਇਤਾਂ ਨੂੰ ਮਾਰਨ ਤੁਰ ਪਏ। ਪੰਚਾਇਤ ਵਾਲੇ ਵੋਟ ਪਾਉਣ ਕਿਉਂ ਆਉਣਗੇ? ਪਿੰਡ ਵਾਲੇ ਲੋਕ ਵੋਟ ਕਿਉਂ ਪਾਉਣ ਆਉਣਗੇ? ਪਿੰਡ ਵਾਲੇ ਲੋਕ ਇਸ ਗੱਲ ਤੋਂ ਨਿਰਾਸ਼ ਹੈ। ਇਹ ਜਿਹੜੀ ਸੱਤਰ ਸਾਲ ਦੀ ਗੱਲ ਕਰਦੇ ਨਾ, ਉਹਨੇ ਪੰਦਰਾਂ ਸਾਲ ਰਾਜ ਕੀਤਾ। ਉਹ ਜੇ ਕੋਈ ਰਾਜ ਕੀਤਾ ਕਿਸੇ ਨੇ, ਜੋ ਤੁਸੀਂ ਕੀਤਾ ਨਾ ਉਹ ਨਹੀਂ ਕੀਤਾ। ਅੱਜ ਪੰਜਾਬ ਉਦਾਸ ਹੈ। ਪੰਜਾਬ ਕਿਉਂ ਉਦਾਸ ਹੈ? ਸਾਡਾ ਨੌਜਵਾਨ ਮੂਸੇ ਵਾਲਾ, ਸਾਡਾ ਨੌਜਵਾਨ ਨੰਗਲ ਅੰਬੀਆਂ, ਸਾਡਾ ਨੌਜਵਾਨ ਗੁਰਵਿੰਦਰ ਸਮਰਾਲਾ, ਸਾਡਾ ਨੌਜਵਾਨ ਤੇਜਪਾਲ ਜਗਰਾਉਂ, ਸਾਡਾ ਨੌਜਵਾਨ ਕੱਲ ਇੱਕ ਬਲਾਚੌਰੀਆ, ਰਾਣਾ ਬਲਾਚੌਰੀਆ, ਉਹ ਤਾਂ ਭਾਈ ਮੈਦਾਨਾਂ 'ਚ ਮਾਰੇ ਜਾ ਰਹੇ ਨੇ। ਪੰਜਾਬ ਉਦਾਸ ਤਾਂ ਹੈ, ਪਿੰਡ ਤਾਂ ਉਦਾਸ ਹੈ। ਇਹ ਸਾਰੇ ਕੋਈ ਪਿੰਡਾਂ ਦੇ ਮੁੰਡੇ ਸੀ, ਕਬੱਡੀ ਖੇਡਦਾ ਸੀ, ਕੋਈ ਆਰਟਿਸਟ ਸੀ।
ਸਰ ਠੀਕ, ਬਿਲਕੁਲ
ਉਹ ਪੰਜਾਬ ਉਦਾਸ ਤਾਂ ਹੈ।
ਸੁਖਦੇਵ ਜੀ ਜਵਾਬ ਲਵਾਂਗੇ, ਇਸ ਤੇ ਜਵਾਬ ਲੈ ਲੈਂਦੇ ਆ।
ਇਹ ਬੁਨਿਆਦੀ ਗੱਲਾਂ ਵੱਲ ਖਿਆਲ ਦਿਓ।
ਸੁਖ ਸੁਖ ਬਰਾੜ ਜੀ ਨੂੰ ਸ਼ਾਮਿਲ ਕਰ ਲਈਏ, ਪਰ ਇੱਕ
ਇੱਕ ਮਿੰਟ, ਮੈਨੂੰ ਇੱਕ ਇੱਕ ਗੱਲ ਹੋਰ ਕਹਿ ਲੈਣ ਦਿਓ, ਮੈਂ ਉਹ ਮੈਡਮ ਦਾ ਜਵਾਬ ਜ਼ਰੂਰ ਦੇ ਦਿਆਂ।
ਜੀ ਜੀ
ਮੈਡਮ ਕਹਿੰਦੇ ਚੁਰੰਜਾ ਹਜ਼ਾਰ ਸੜਕਾਂ। ਉਹ ਭਾਈ ਕਿਸੇ ਦਾ ਤਾਂ ਇਤਬਾਰ ਕਰੀਏ। ਸੀਐਮ ਕਹਿੰਦਾ ਬੱਤੀ ਹਜ਼ਾਰ ਸੜਕਾਂ ਕਿਲੋਮੀਟਰ ਕਰ ਰਹੇ ਆ, ਕੋਈ ਕਹਿੰਦਾ ਤੀਹ ਹਜ਼ਾਰ ਕਰ ਰਹੇ ਆ, ਇਹ ਚੁਰੰਜਾ ਹਜ਼ਾਰ ਤੇ ਆ ਗਏ। ਇਹ ਮੈਂ ਕਿ ਇਹਨਾਂ ਨੂੰ ਗੱਲ ਦੱਸ ਦਿੰਦਾ, ਸਾਡੇ ਕੋਲੇ ਇਕਾਹਠ ਬਾਹਠ ਹਜ਼ਾਰ ਕਿਲੋਮੀਟਰ ਲਿੰਕ ਰੋਡ ਨੇ, ਔਰ ਉਹਦੇ ਵਿੱਚੋਂ ਇਕੱਤੀ ਹਜ਼ਾਰ ਕਰਨੀਆਂ ਨੇ ਮੰਡੀ ਬੋਰਡ ਨੇ, ਤੇ ਇਕੱਤੀ ਬੱਤੀ ਹਜ਼ਾਰ ਹੀ ਕਰਨੀਆਂ ਨੇ ਪੀਡਬਲਯੂਡੀ। ਪੀਡਬਲਯੂਡੀ ਦਾ ਇੱਕ ਵੀ ਕੰਮ ਸ਼ੁਰੂ ਨਹੀਂ ਹੋਇਆ।
ਸਰ, ਬੀਇੰਗ ਅ ਜਰਨਲਿਸਟ ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਨਾ, ਬੁਨਿਆਦੀ ਸਵਾਲ
ਸਿਰਫ ਤੇ ਸਿਰਫ ਸਿਰਫ ਤੇ ਸਿਰਫ ਤੁਸੀਂ ਮੰਡੀ ਬੋਰਡ ਵਾਲੇ ਉਹ ਵੀ ਲਾਉਣ ਲੈ ਕੇ ਜਿਹੜੀਆਂ ਕਿ ਤੇਈ ਚ ਡਿਊ ਸੀ, ਤੁਸੀਂ ਪੱਚੀ ਚ ਕਰ ਰਹੇ ਹੋ।
ਸਰ ਸੁਖਦੇਵ ਜੀ, ਬੁਨਿਆਦੀ ਸਵਾਲ ਮੈਂ ਇਸ ਕਰਕੇ ਚੁਣਿਆ ਸੀ ਕਿਉਂਕਿ ਨਾ ਜਿਹੜਾ ਚੰਨੀ ਸਾਹਿਬ ਤਾਂ ਮੰਨ ਗਏ ਕਿ ਕਮੀਆਂ ਰਹੀਆਂ ਜਿਸ ਕਰਕੇ ਜਨਤਾ ਦਾ ਫਤਵਾ ਨਹੀਂ ਮਿਲਿਆ। ਪੂਰੇ ਜਦੋਂ ਤੁਸੀਂ ਵੀ ਆਏ ਤਾਂ ਉਸ ਵੇਲੇ ਵੀ ਦਸ ਪਰਸੈਂਟ ਜਿਹੜਾ ਹੈ ਉਹ ਵੋਟ ਘਟ ਗਿਆ ਸੀ ਇਲੈਕਸ਼ਨ ਜਿਹੜੇ ਪੰਚਾਇਤੀ।
ਦਸ ਪਰਸੈਂਟ ਨਹੀਂ ਸੀ ਘਟਿਆ ਜਨਾਬ, ਤਰੇਹਠ ਤੋਂ ਉਨਾਹਠ ਪਰਸੈਂਟ ਤੇ ਆਇਆ ਸੀ, ਚਾਰ ਪਰਸੈਂਟ ਘਟਿਆ ਸੀ।
ਸਰ ਸਰ ਅੱਠ ਮੈਂ ਕਹਿ ਰਿਹਾ ਨਾ, ਮੈਂ ਕਹਿ ਤਾਂ ਰਿਹਾ ਸਰ ਅੱਠ ਸੱਠ, ਮੈਂ ਪੂਰਾ ਆંકੜਾ ਦੇ ਰਿਹਾ, ਅੱਠ ਸੱਠ ਤੋਂ ਤਰੇਹਠ ਹੋਇਆ, ਤਰੇਹਠ ਤੋਂ ਅਠਵੰਜਾ ਹੋਇਆ ਤੇ ਹੁਣ ਅੜਤਾਲੀ ਹੋ ਗਿਆ।
ਹਾਂ, ਦਸ ਪਰਸੈਂਟ ਕਿਉਂ ਕਹਿੰਦੇ ਹੋ ਫਿਰ ਤੁਸੀਂ? ਤੁਸੀਂ ਵੀ ਤਾਂ ਮਿਸਗਾਈਡ ਕਰ ਰਹੇ ਹੋ ਬੈਠ ਕੇ ਜਨਾਬ।
ਇਸੇ ਗੱਲ ਕਰਕੇ ਸਭ ਤੋਂ ਪਹਿਲਾਂ ਡਾਕਟਰ ਪੂਜਾ ਸੁਖ ਬਰਾੜ ਜੀ ਤੋਂ ਪੁੱਛਦਾ, ਬਰਾੜ ਸਾਹਿਬ ਕਿਵੇਂ ਤੁਸੀਂ ਦੇਖ ਰਹੇ ਹੋ ਕੱਲ ਜਿੱਤ ਦਾ ਫਤਵਾ ਤੁਹਾਨੂੰ ਮਿਲੇਗਾ?
ਉਹ ਤੁਸੀਂ ਵੀ ਤਾਂ ਮਿਸਗਾਈਡ ਕਰ ਰਹੇ ਹੋ, ਚਾਰ ਪਰਸੈਂਟ ਨੂੰ ਦਸ ਪਰਸੈਂਟ ਕਹਿ ਰਹੇ ਹੋ।
ਕਿਉਂਕਿ ਪਿੰਡਾਂ ਦੀ ਪਾਰਟੀ ਆਪਣੇ ਆਪ ਨੂੰ ਆਖਦੇ ਹੋ ਤੁਸੀਂ, ਲੰਬਾ ਪੂਰੇ ਚੋਣਾਂ 'ਚ ਤੁਹਾਡੇ ਜਿਹੜੇ ਪ੍ਰਧਾਨ ਨੇ ਉਹ ਵਿਚਰੇ ਨੇ, ਵੱਖ-ਵੱਖ ਪਿੰਡ ਗਏ ਨੇ, ਵਾਕਈ ਮਿਲੇਗਾ ਜਾਂ ਫਿਰ ਫਿਰ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਤੁਸੀਂ ਮੌਕਾ ਦੇ ਦੋਗੇ ਇਹ ਕਹਿਣ ਦਾ ਕਿ ਡਾਇਨਾਸੌਰ ਆ ਸਕਦਾ ਪਰ ਅਕਾਲੀ ਦਲ ਨਹੀਂ ਆ ਸਕਦਾ?
ਦੇਖੋ ਜੀ, ਇਹ ਆਪ ਪਾਰਟੀ ਤਾਂ ਬੇਸ਼ੱਕ ਕੁਛ ਕਵੇ, ਪਰ ਲੋਕਾਂ ਦਾ ਜਿਸ ਤਰ੍ਹਾਂ ਦਾ ਸਾਨੂੰ ਸਮਰਥਨ ਮਿਲਿਆ ਹੈ, ਜਿਸ ਤਰ੍ਹਾਂ ਦਾ ਪਿਆਰ, ਉਸ ਤੋਂ ਸਾਨੂੰ ਪੂਰੀ ਆਸ ਹੈ ਕਾ ਇਹ ਸਰਕਾਰ ਦੇ ਧੱਕੇ ਦੇ ਬਾਵਜੂਦ, ਇਹਨਾਂ ਵੱਲੋਂ ਕਾਗਜ਼ ਰੱਦ ਕਰਨ ਦੇ ਬਾਵਜੂਦ, ਲੋਕਾਂ ਨੂੰ ਘਰਾਂ 'ਚ ਪੁਲਿਸ ਪ੍ਰਸ਼ਾਸਨ ਦੁਆਰਾ ਘੇਰਨ ਦੇ ਬਾਵਜੂਦ ਔਰ ਪੋਲਿੰਗ ਦੇ ਵਿੱਚ ਪੋਲਿੰਗ ਦੇ ਵਿੱਚ ਵੀ ਬਹੁਤ ਸਾਰੇ ਥਾਵਾਂ ਤੇ, ਖਾਸ ਕਰਕੇ ਜੇ ਤੁਸੀਂ ਗਿੱਦੜਬਾਹਾ ਲੰਬੀ ਇਹਨਾਂ ਹਲਕਿਆਂ ਦੀ ਗੱਲ ਕਰੋ ਤਾਂ ਤਕਰੀਬਨ ਹਰ ਇੱਕ ਬੂਥ ਤੇ ਹੀ ਕੁਛ ਨਾ ਕੁਛ ਕਿਤੇ ਵੋਟਾਂ ਦਾ ਫਰਕ ਨਿਕਲਿਆ, ਬੈਲਟ ਪੇਪਰ ਵੱਧ ਘੱਟ, ਕਿਤੇ ਬੋਲਿੰਗ ਪੋਲਿੰਗ ਬੰਦ ਕੀਤੀ, ਕਿਤੇ ਏਜੰਟਾਂ ਨੂੰ ਭਜਾ ਕੇ ਕੱਢਿਆ ਗਿਆ ਦੂਜੇ ਵਿਰੋਧੀਆਂ ਨੂੰ ਬਾਹਰ। ਇਹਨਾਂ ਸਾਰੀਆਂ ਬੇਨਿਯਮੀਆਂ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਬਹੁਤ ਚੰਗੀ ਲੀਡ ਨਾਲ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਇਲੈਕਸ਼ਨਾਂ 'ਚ ਜਿੱਤ ਪ੍ਰਾਪਤ ਕਰੂਗਾ, ਇਹ ਸਾਨੂੰ ਪੂਰੀ ਆਸ ਹੈ ਇਸ ਗੱਲ ਦੀ।
ਠੀਕ ਹੈ ਸਰ, ਮੈਂ ਪੂਜਾ ਜੀ ਤੋਂ ਜਵਾਬ ਲੈ ਲੈਣਾ। ਪੂਜਾ ਜੀ, ਸਾਰੇ ਪੈਨਲਿਸਟ ਨੇ ਇੱਕ ਇੱਕ ਸਵਾਲ ਤੁਹਾਡੇ ਲਈ ਛੱਡਤਾ ਹੈ।
ਹਾਂਜੀ ਹਾਂਜੀ ਹਾਂਜੀ।
ਲਾਅ ਐਂਡ ਆਰਡਰ ਤੇ ਸਵਾਲ ਚੱਕਿਆ ਇੱਕ ਬੁਲਾਰੇ ਨੇ, ਦੂਜੇ ਨੇ ਕਿਹਾ ਕਿ ਤੁਸੀਂ ਧੱਕਾ ਕੀਤਾ ਹੈ ਚੋਣਾਂ 'ਚ, ਤੀਜਾ ਤੀਜਾ ਚੰਨੀ ਸਾਹਿਬ ਨੇ ਸਿੱਧਾ ਪੁੱਛਿਆ ਹੈ ਕਿ ਕਿਉਂ ਇੰਨਾ ਉਤਸ਼ਾਹ ਜਿਹੜਾ ਤੁਹਾਨੂੰ ਤੁਸੀਂ ਕਹਿ ਰਹੇ ਹੋ ਉਹ ਨਜ਼ਰ ਨਹੀਂ ਆਇਆ ਗਰਾਊਂਡ ਤੇ।
ਹਮ ਹਮ ਦੇਖੋ, ਬਦਲਾਵ ਦੀ ਜਿਸ ਤਰ੍ਹਾਂ ਇਹ ਕਹਿੰਦੇ ਆ ਜ਼ਰੂਰਤ ਸੀਗੀ, ਲੋਕਾਂ ਨੂੰ ਵੀ ਇਹੀ ਲੱਗਦਾ ਕਿ ਇੱਕ ਵੱਡਾ ਬਦਲਾਵ ਚਾਹੀਦਾ ਸੀਗਾ। ਲੋਕ ਘੱਟ ਆਏ ਆ, ਡਿਸਅਪੁਆਇੰਟ ਪੁਰਾਣੀਆਂ ਸਰਕਾਰਾਂ ਤੋਂ ਹੈ, ਲੇਕਿਨ ਅੱਜ ਦੇ ਟਾਈਮ ਵਿੱਚ ਇਹ ਕਹਿੰਦੇ ਧੱਕਾ ਕਿਹਨੂੰ ਲਾਇਆ ਜਾ ਰਿਹਾ? ਧੱਕਾ ਪੈਸਾ ਕਿੱਥੇ ਜਾ ਰਿਹਾ? ਪੈਸਾ ਕਿੱਥੇ ਜਾ ਰਿਹਾ? ਪੈਸਾ ਬਿਜਲੀ 'ਚ ਜਾ ਰਿਹਾ, ਪਾਣੀ 'ਚ ਜਾ ਰਿਹਾ, ਫ੍ਰੀ ਸਿੱਖਿਆ ਜਿਹੜੀ ਇੰਨੀ ਦਿੱਤੀ ਜਾ ਰਹੀ, ਇੰਨੀ ਉੱਚ ਸਤਰ ਦੀ ਸਿੱਖਿਆ ਦਿੱਤੀ ਜਾ ਰਹੀ, ਇਹ ਕਹਿੰਦੇ ਪੈਸਾ ਜਾਂਦਾ ਕਿੱਥੇ ਹੈ? ਇਹਨਾਂ ਨੂੰ ਇਹ ਪੁੱਛੋ, ਚਾਰ ਸਾਲ ਤੋਂ ਜੇ ਬਿਜਲੀ, ਸਿੱਖਿਆ ਇੰਨਾ ਅਸੀਂ ਕੰਮ ਕੀਤਾ ਆ, ਉਹ ਪਹਿਲਾਂ ਹੀ ਕਰਜ਼ਾਈ ਸਰਕਾਰ ਸੀਗੀ, ਪਹਿਲਾਂ ਹੀ ਇੰਨਾ ਕਰਜ਼ਾ ਚੁੱਕਿਆ ਹੋਇਆ ਸੀ ਇਹਨਾਂ ਨੇ, ਪਹਿਲਾਂ ਹੀ ਇੰਨਾ ਦੇਣਦਾਰੀ ਸੀਗੀ ਪੰਜਾਬ ਦੀ, ਫਿਰ ਵੀ ਉਹਦੇ ਬਾਵਜੂਦ ਅਸੀਂ ਆ ਕੇ ਕਰਜ਼ਿਆਂ ਨੂੰ ਨਹੀਂ ਰੋਏ ਕਿ ਸਾਨੂੰ ਪੈਸਾ ਦਿਓ ਤਾਂ ਅਸੀਂ ਕੋਈ ਕੰਮ ਸ਼ੁਰੂ ਕਰੀਏ। ਉਹਨਾਂ ਨੇ ਤਾਂ, ਸਾਡੇ ਸੁਪਰੀਮੋ ਨੇ ਕੀ ਕੀਤਾ, ਪਹਿਲੇ ਦਿਨ ਤੋਂ ਅਨਾਉਂਸ ਕਰਤਾ ਜੀ ਜਿੱਦਾਂ ਦਿੱਲੀ ਫ੍ਰੀ ਸੀਗੀ ਬਿਜਲੀ, ਸਿੱਖਿਆ, ਕਿਉਂਕਿ ਦੇਸ਼ ਦਾ ਵਿਕਾਸ ਬੜੇ ਇੱਕ ਸਿੱਧੇ ਜਿਹੇ ਪੱਧਰ ਤੇ, ਚਾਹੇ ਉਹ ਕੋਈ ਵੀ ਦੇਸ਼ ਹੋਵੇ, ਉਹ ਦੇਸ਼ ਦਾ ਵਿਕਾਸ ਕਦੋਂ ਹੁੰਦਾ ਜਦੋਂ ਸਾਰਿਆਂ ਨੂੰ ਅੱਛੀ ਸਿੱਖਿਆ, ਉੱਚ ਸਤਰ ਦੀ ਸਿੱਖਿਆ ਮਿਲੀ ਜਾਵੇ। ਅੱਜ ਭਾਵੇਂ ਕਰਜ਼ਾਈ ਸੀਗਾ, ਭਾਵੇਂ ਕੁਝ ਸੀ, ਪੈਸਾ ਕਿੱਥੇ ਗਿਆ? ਪੈਸਾ ਇੱਥੇ ਗਿਆ। ਇਹਨਾਂ ਦੀਆਂ ਸਰਕਾਰਾਂ ਕੀ ਕਹਿੰਦਾ, ਇਹਨਾਂ ਦਾ ਸੁਪਰੀਮੋ ਕੀ ਕਹਿੰਦਾ ਹੈ ਜੀ, ਸਾਨੂੰ ਦੇਸ਼ ਵਿੱਚ ਮੰਦਿਰ ਬਣਾਉਣੇ ਚਾਹੀਦੇ। ਸਾਡਾ ਸੁਪਰੀਮੋ ਕਹਿੰਦਾ ਹੈ ਕਿ ਸਾਨੂੰ ਦੇਸ਼ ਨੂੰ ਮੰਦਿਰ ਬਣਾਉਣਾ ਚਾਹੀਦਾ। ਸੋਚ ਦਾ ਫਰਕ ਹੈ ਸਰ, ਸੋਚ ਦਾ ਫਰਕ ਹੈ। ਇਹ ਕਾਂਗਰਸ ਇੱਕ ਕਟੀ ਪਤੰਗ ਹੈ ਔਰ ਸਾਡਾ ਜਿਹੜਾ ਸੀਐਮ ਸਾਹਿਬ ਹੈਗੇ, ਮਾਨ ਸਾਹਿਬ ਹੈ, ਉਹ ਪੂਰਾ ਆਸਮਾਨ ਨੇ। ਉਹ ਆਸਮਾਨ ਇਸ ਲਈ ਅਸੀਂ ਕਹਿੰਦੇ ਆ, ਉਹ ਉਹ ਸਾਰੀਆਂ ਚੀਜ਼ਾਂ ਤੇ ਜਿਹੜੀਆਂ ਪਿਛਲੀਆਂ ਸੱਤਰ ਸਾਲਾਂ ਤੋਂ ਜਿਹੜੀਆਂ ਇਹਨਾਂ ਨੇ ਨਜ਼ਰ ਅੰਦਾਜ਼ ਕੀਤੀਆਂ ਹੋਈਆਂ ਸੀ, ਜਿਹੜੀਆਂ ਇਹਨਾਂ ਨੇ ਬਿਲਕੁਲ ਇਗਨੋਰ ਕੀਤੀਆਂ ਹੋਈਆਂ ਸੀਗੀਆਂ, ਕੋਈ ਸਿੱਖਿਆ ਤੇ, ਕੋਈ ਫ੍ਰੀ ਬਿਜਲੀ ਤੇ ਕਦੀ ਨਹੀਂ ਸੋਚਦਾ ਸੀ, ਕੋਈ ਇੰਨੀਆਂ ਨੌਕਰੀਆਂ ਤੇ ਨਹੀਂ ਸੋਚਦਾ ਸੀ। ਇਹਨਾਂ ਦੇ ਸੁਪਰੀਮੋ ਨੇ ਤਾਂ ਪਹਿਲੇ ਦਿਨ ਕਿਹਾ ਸੀਗਾ ਦੋ ਕਰੋੜ ਨੌਕਰੀਆਂ ਪਰ ਈਅਰ ਦਵਾਂਗੇ। ਉਸ ਹਿਸਾਬ ਨਾਲ ਅੱਜ ਦਸ ਸਾਲ ਦੇ ਵਿੱਚ ਕਿੱਥੇ ਉਹ ਵੀਹ ਕਰੋੜ ਨੌਕਰੀਆਂ?
ਕਿੱਥੇ ਗਈਆਂ? ਸਿਰਫ ਗੁਟਕਾ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਸੀਗੀ, ਉਹ ਸਭ ਉਹ ਲਾਅ ਐਂਡ ਆਰਡਰ ਦਾ ਉਸ ਵੇਲੇ ਕੀ ਹੋ ਰਿਹਾ ਸੀਗਾ? ਰੋਜ਼ ਸਿਰਫ ਨਿਊਜ਼ਪੇਪਰ 'ਚ ਕੀ ਮਿਲਦਾ ਸੀਗਾ? ਅੱਜ ਪੰਜ ਬੱਚੇ ਇੱਥੇ ਮਰ ਗਏ, ਅੱਜ ਦਸ ਬੱਚੇ। ਅੱਜ ਕੀ ਮਿਲਦਾ ਹੈ ਜੀ? ਕਿੰਨੇ ਕੇਸ ਰਜਿਸਟਰਡ ਹੋ ਗਏ ਜੀ? ਸਤਾਈ ਹਜ਼ਾਰ ਕੇਸ ਰਜਿਸਟਰਡ ਹੋ ਗਏ। ਕਿੰਨਾ ਅਕਿਊਜ਼ ਫੜਿਆ ਗਿਆ ਜੀ? ਚਾਲੀ ਹਜ਼ਾਰ ਅਕਿਊਜ਼ ਫੜਿਆ ਗਿਆ। ਸਰ, ਸਾਡੇ ਤਾਂ ਅੰਕੜੇ ਸਾਹਮਣੇ ਹੈ। ਸਾਡੇ ਤਾਂ ਬੰਦੇ ਹਰ ਚੌਥੇ ਦਿਨ ਪ੍ਰੈਸ ਕਾਨਫਰੰਸ ਕਰਦੇ ਆ, ਸ਼ੋਰ ਪਾਉਂਦੇ ਆ ਕਿ ਆਹ ਹੋ ਰਿਹਾ ਹੈ। ਲੋਕਾਂ ਨੂੰ ਸਮਝ ਆ ਰਹੀ ਹੈ। ਜੇ ਅਕਾਲੀ ਦਲ ਕਹਿ ਰਿਹਾ ਹੈ ਕਿ ਕੱਲ ਜਿੱਤਣਾ ਹੈ, ਤੇ ਉਹਨਾਂ ਨੂੰ ਬੜੀ ਬੜੀ ਮੈਂ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਕੱਲ ਦੀ ਜਿੱਤ ਦੀ ਅੱਜ ਹੀ। ਜੇ ਅਸੀਂ ਸੈਮੀਫਾਈਨਲ ਜਿੱਤ ਗਏ ਤਾਂ ਇਹਨਾਂ ਨੂੰ ਕਹੋ ਕੱਲ ਫਿਰ ਮੇਰੇ ਨਾਲ ਡਿਬੇਟ ਤੇ ਆਈਓ, ਫਿਰ ਮੇਰੇ ਸਾਹਮਣੇ ਬੈਠਿਓ, ਫਿਰ ਆਪਾਂ ਗੱਲ ਕਰਾਂਗੇ ਕਿਹਨੇ ਵਿਕਾਸ ਕੀਤਾ ਸੀ ਤੇ ਕੌਣ ਪਿੱਛੇ ਵਿਕਾਸ ਗਏ ਹੈ।
ਠੀਕ ਹੈ ਪੁਸ਼ ਪੂਜਾ ਜੀ, ਠੀਕ ਹੈ ਪੂਜਾ ਜੀ, ਜਿਹੜੇ ਜਿਹੜੇ ਤੁਸੀਂ ਜਵਾਬ ਦਿੱਤੇ, ਮੈਂ ਪੁੱਛ ਲੈਣਾ ਕਿੰਨਾ ਸੈਟੀਸਫਾਈ ਜਿਹੜੇ ਆ ਆਪੋਜੀਸ਼ਨ ਦੇ ਲੀਡਰ ਨੇ।
ਕੱਲ ਮੈਂ ਇਹਨਾਂ ਨਾਲ ਗੱਲ ਕਰਾਂਗੀ।
ਹਾਲਾਂਕਿ ਆਪੋਜੀਸ਼ਨ ਹੈ ਤਾਂ ਪਹਿਲਾਂ ਹੀ ਆਪੋਜ਼ਿਟ ਹੋਣੇ ਆ, ਪਰ ਜਿਵੇਂ ਜਵਾਬ ਦਿੱਤੇ ਗਏ ਸਰ, ਉਸ ਤੋਂ ਬਾਅਦ ਕਿੰਨੇ ਸੈਟੀਸਫਾਈ ਹੋ ਸੁਖਦੇਵ ਜੀ? ਤੇ ਨਾਲੇ ਸਭ ਤੋਂ ਵੱਡੀ ਗੱਲ, ਕੱਲ ਕਿਹਦਾ ਜੀਤ ਦਾ ਪਤੰਗ ਜਿਹੜਾ ਪਤਾਕਾ ਹੈ ਉਹ ਲਹਿਰਾਏਗੀ?
ਦੇਖੋ, ਗੱਲ ਇੱਕ ਹੈ, ਅਸੀਂ ਬਹੁਤ ਹੋਪਫੁਲ ਆ, ਪਰ ਮੈਂ ਨਾ ਪੂਜਾ ਜੀ ਤੋਂ ਗੱਲ ਹੈ, ਵਿਕਾਸ ਵਿਕਾਸ ਦੀ ਗੱਲ ਕਰਦੇ ਆ, ਇਹ ਕਾਰਪੋਰੇਸ਼ਨਾਂ ਕਿਉਂ ਹਾਰ ਗਏ ਜੀ? ਕਾਰਪੋਰੇਸ਼ਨ ਲੁੱਟੀਆਂ ਫਿਰ ਇਹਨਾਂ ਨੇ ਬਾਅਦ ਚ, ਇਹ ਤਾਂ ਲਟੇਰੇ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੰਮ੍ਰਿਤਸਰ ਕਾਰਪੋਰੇਸ਼ਨ ਮੈਜੋਰਟੀ ਆਈ ਇਹਨਾਂ ਦੀ? ਨਹੀਂ ਆਈ। ਫਗਵਾੜਾ ਕਾਰਪੋਰੇਸ਼ਨ ਚ ਮੈਜੋਰਟੀ ਆਈ? ਨਹੀਂ ਆਈ। ਲੁਧਿਆਣਾ ਕਾਰਪੋਰੇਸ਼ਨ ਚ ਮੈਜੋਰਟੀ ਆਈ? ਨਹੀਂ ਆਈ। ਵੋਟਾਂ ਕਿਉਂ ਨਹੀਂ ਪਾਈਆਂ ਇਹਨਾਂ ਨੂੰ ਲੋਕਾਂ ਨੇ? ਔਰ ਫਿਰ ਇਹਨਾਂ ਨੇ ਲੁੱਟੀਆਂ, ਇਹਨਾਂ ਨੇ ਛੇ ਛੇ ਮਹੀਨੇ, ਚਾਰ ਚਾਰ ਮਹੀਨੇ ਉਹਨਾਂ ਦਾ ਨੋਟੀਫਿਕੇਸ਼ਨ ਨਹੀਂ ਕੀਤੀ, ਜਦੋਂ ਤੱਕ ਐਮਸੀ ਥੱਲੇ ਰਾਜ ਭਾਗ ਦਾ ਤੰਤਰ ਵਰਤ ਕੇ, ਪੁਲਿਸ ਵਰਤ ਕੇ ਇਹਨਾਂ ਨੇ ਇਕੱਠੇ ਨਹੀਂ ਕੀਤੇ, ਇਕੱਠੇ ਇਕੱਠੇ ਨਹੀਂ ਕੀਤੇ।
ਸਰ ਮੇਰੇ ਕੋਲ ਸਮਾਂ ਸਮਾਂ ਥੋੜਾ ਘੱਟ ਹੈ, ਤਾਂ ਥੋੜੇ ਛੋਟੀ ਸ਼ਾਰਟ ਰੱਖ ਦਿਓ
ਮੈਂ ਇਹਨਾਂ ਦੀ ਗੱਲ ਉਹੀ ਕਰ, ਇਸ ਕਰਕੇ ਇਹ ਜਿਹੜਾ ਜਿਹੜੀਆਂ ਜਿਹੜੇ ਇਹ ਘੀਏ ਗਾ ਰਹੇ ਆ ਨਾ, ਇਹ ਕੋਈ ਇਹ ਕੋਈ ਬਹੁਤੇ ਤਰਕ ਸੰਗਤ ਗੱਲਾਂ ਨਹੀਂ। ਇਹ ਨੌਕਰੀਆਂ ਦੀ ਗੱਲ ਕਰਦੇ ਆ, ਅਠਾਰਾਂ ਹਜ਼ਾਰ ਬੰਦਾ ਜਿਹਨਾਂ ਨੂੰ ਅਪਾਇੰਟਮੈਂਟ ਲੈਟਰ ਦੇਈ ਬੈਠੇ ਆ, ਜੁਆਇਨ ਨਹੀਂ ਹੋਇਆ ਅੱਜ ਤੱਕ, ਸੱਤ ਸੱਤ ਅੱਠ ਅੱਠ ਮਹੀਨੇ ਹੋ ਗਏ, ਨੌ ਨੌ ਮਹੀਨੇ ਹੋ ਗਏ, ਔਰ ਚੁਰੰਜਾ ਹਜ਼ਾਰ ਦਾ ਅੰਕੜਾ ਹੀ ਗਲਤ ਹੈ। ਮੈਂ ਇਹਨਾਂ ਨੂੰ ਇਹਨਾਂ ਦੀ ਮੈਂ ਇਹਨਾਂ ਨੂੰ ਚੈਲੰਜ ਕਰਦਾ ਵੀ ਚੁਰੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਹੁਣ, ਔਰ ਇੱਕ ਇੱਕ ਨੌਕਰੀ ਇੱਕ ਨੌਕਰੀ ਵੀ ਇਹਨਾਂ ਨੇ ਬਣਾਈ ਹੋਵੇ।
ਸਰ। ਕੱਲ ਕਾਂਗਰਸ ਪਾਰਟੀ, ਸਰ ਕਾਂਗਰਸ ਪਾਰਟੀ ਕੱਲ ਜਿੱਤ ਰਹੀ ਹੈ।
ਉਹ ਖਾਲੀ ਪੋਸਟਾਂ ਭਰ ਰਹੇ ਆ, ਉਹ ਜਿਹੜਾ ਪ੍ਰੋਸੈਸ ਚੱਲਿਆ ਹੁੰਦਾ ਸੀ ਉਹੀ ਅੱਗੇ ਤੁਰਿਆ ਹੋਇਆ, ਇਹਨਾਂ ਨੇ ਕੋਈ ਨਵਾਂ ਕੁਝ ਨਹੀਂ ਕੀਤਾ।
ਸਿੰਘ ਸਾਹਿਬ, ਕੱਲ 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 ਕਾਂਗਰਸ ਪਾਰਟੀ ਜਿੱਤ ਰਹੀ ਹੈ
ਬਿਲਕੁਲ ਜਿੱਤਾਂਗੇ, ਬਿਲਕੁਲ ਜਿੱਤਾਂਗੇ। ਜੋ ਇਹਨਾਂ ਨੇ ਚਾਹੇ ਧੱਕਾ ਕੀਤਾ, ਚਾਹੇ ਇਹਨਾਂ ਨੇ ਬੂਥ ਲੁੱਟਿਆ, ਬੂਥ ਕੈਪਚਰ ਕੀਤਾ, ਫਿਰ ਵੀ ਅਸੀਂ ਜਿੱਤਾਂਗੇ।
ਸਰ, ਕਾਂਗਰਸ ਪਾਰਟੀ ਵੀ ਜਿੱਤ ਰਹੀ ਹੈ। ਅਕਾਲੀ ਦਲ ਤੋਂ ਪੁੱਛ ਲੈਂਦੇ ਹਾਂ ਸਰ, ਕਿੰਨੇ ਕੌਨਫੀਡੈਂਸ ਹੋ ਕੱਲ ਦੇ ਰਿਜ਼ਲਟ ਨੂੰ ਲੈ ਕੇ? ਕਿਉਂਕਿ ਤੁਸੀਂ ਧੱਕੇ ਦਾ ਆਰੋਪ ਲਾਇਆ, ਉਹਨਾਂ ਨੇ ਜਵਾਬ ਵੀ ਦਿੱਤਾ ਹੈ, ਪਰ ਕਿੰਨੇ ਕੌਨਫੀਡੈਂਟ ਹੋ?
ਅਸੀਂ ਤਾਂ ਖੈਰ ਜੀ ਪੂਰੇ ਕੌਨਫੀਡੈਂਟ ਆ, ਪਰ ਜਿਹੜਾ ਇਹਨਾਂ ਦੇ ਜਵਾਬ ਦੀ ਗੱਲ ਹੈ, ਦੇਖੋ ਇਹ ਬੁਲਾਰੇ ਹੈ ਪਾਰਟੀ ਦੇ, ਇਹਨਾਂ ਨੇ ਉਹਦੇ ਹੱਕ 'ਚ ਝੂਠਾ ਸੱਚਾ ਬੋਲਣਾ ਹੀ ਹੈ। ਪਰ ਮੈਂ ਤੁਹਾਨੂੰ ਇਹਨਾਂ ਇਹਨਾਂ ਨੂੰ ਪੁੱਛੋ, ਮੈਟਰੋਮੋਲੀਅਨ ਸਕੂਲ ਕਿਹਨਾਂ ਨੇ ਬਣਾਏ ਹੈ, ਕਿਹਨਾਂ ਨੇ ਬਿਜ਼ਨਸ ਸਕੂਲ ਲੈ ਕੇ ਆਂਦਾ?
ਇਹ ਇੱਕ ਕੌਣ, ਇਹ ਇਹ ਤਾਂ ਇਦਾਂ ਕਰਦੇ ਆ ਕਿ ਜਿਵੇਂ ਪੰਜਾਬ 'ਚ ਪਹਿਲਾਂ ਸਾਰਾ ਕੁਝ ਠੇਕੇ ਤੇ ਸੀ ਤੇ ਕੋਈ ਨੌਕਰੀ ਹੈ ਹੀ ਨਹੀਂ ਸੀ, ਇਹਨਾਂ ਨੇ ਦਿੱਤੀਆਂ ਆ ਕੇ। ਦੇਖੋ ਕੰਮ ਜਿਹੜੇ, ਪਹਿਲੀ ਗੱਲ ਸਿੱਧੀ ਜੀ ਦੇਖੋ, ਇਹ ਗੱਲ ਠੀਕ ਹੈ ਤੁਹਾਡੀ ਕਿ ਦਿਨੋਂ ਦਿਨ ਲੋਕਾਂ ਦਾ ਮੋਹ ਭੰਗ ਹੁੰਦਾ ਗਿਆ ਤੇ ਹੌਲੀ ਹੌਲੀ ਉਹਦਾ ਕਾਰਨ ਹੈ ਵੀ ਤਾਂ
ਮੈਨੂੰ ਆਵਾਜ਼ ਨਹੀਂ ਆ ਰਹੀ ਜੀ।
ਸਰ, ਟਾਈਮ ਥੋੜਾ ਘੱਟ ਹੈ, ਚੰਨੀ ਜੀ ਕੋਲ ਵੀ ਜਾਣਾ ਮੈਂ।
ਵੋਟ ਪਰਸੈਂਟ ਘਟੀ। ਉਹਦਾ ਕਾਰਨ ਇਹ ਹੈ ਕਿ ਠੀਕ ਹੈ, ਪਹਿਲਾਂ ਮੰਨ ਸਾਡੇ ਵਿਰੁੱਧ ਜਦੋਂ ਸੋਸ਼ਲ ਮੀਡੀਆ ਆਇਆ ਤੇ ਉਹਨੇ ਇਹਨਾਂ ਦੇ ਜਿਹੜਾ ਸਾਡੇ ਵਿਰੁੱਧ ਕੂੜ ਪ੍ਰਚਾਰ ਕੀਤਾ ਗਿਆ, ਨਵੀਂ ਪਾਰਟੀ ਸੀ, ਉਸ ਕੂੜ ਪ੍ਰਚਾਰ ਕਰਕੇ ਲੋਕ ਨੈਗੇਟਿਵ ਹੋ ਗਏ। ਠੀਕ ਹੈ, ਅਸੀਂ ਮੰਨਦੇ ਹਾਂ ਸਾਡੇ 'ਚ ਕਮੀਆਂ, ਚਲੋ ਸਾਨੂੰ ਲੋਕਾਂ ਨੇ ਹਰਾ।
ਚੰਨੀ ਜੀ, ਤੀਹ ਸੈਕਿੰਡਸ। ਸੁਖਪਾਲ ਜੀ, ਮੈਂ ਮੈਂ ਫਿਰ ਆਣਾ ਸਰ, ਅੱਜ ਦੀ ਲਈ ਇੰਨਾ ਹੀ ਕਿ ਚੰਨੀ ਜੀ ਤੀਹ ਸੈਕਿੰਡ।
ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਨੇ ਜੇ ਚੰਗੇ ਕੰਮ ਕੀਤੇ ਤੇ ਲੋਕਾਂ 'ਚ ਉਤਸ਼ਾਹ ਕਿਉਂ ਨਹੀਂ ਆਇਆ?
ਸਰ, ਚੰਨੀ ਚੰਨੀ ਜੀ ਦਾ ਤੀਹ ਸੈਕਿੰਡਸ ਨਾ ਲਓ ਸਰ, ਚੰਨੀ ਜੀ ਦਾ ਤੀਹ ਸੈਕਿੰਡਸ ਨਾ
ਲੋਕ ਤਾਂ
ਮੋਹਿਤ ਜੀ,
ਲਓ।
ਉਲਟਾ।
ਤੁਸੀਂ ਆਪਣੀ ਗੱਲ ਰੱਖੀ ਹੈ, ਤੁਸੀਂ ਅੱਜ ਥੋੜਾ ਲੇਟ ਜੁੜੇ ਸੀ, ਕੱਲ ਜ਼ਿਆਦਾ ਸਮਾਂ ਦਵਾਂਗਾ ਜੀ।
ਮੋਹਿਤ ਜੀ, ਗੱਲ ਇਹ ਹੈ ਵੀ ਅੱਜ ਪੂਜਾ ਜੀ ਨੇ ਜੋ ਕੁਝ ਕਿਹਾ ਉਹ ਤੋਂ ਇਹ ਸਾਫ਼ ਹੁੰਦਾ ਕਿ ਇਹਨਾਂ ਨੇ ਜਿਹੜੇ ਸਿਸੋਦੀਆ ਜੀ ਨੇ ਮੰਤਰ ਦਿੱਤਾ ਸੀ ਉਹ ਪੂਰੀ ਤਰ੍ਹਾਂ ਪੜ੍ਹਿਆ ਹੋਇਆ। ਉਹ ਕਹਿੰਦੇ ਸਾਮ ਦਾਮ ਦੰਡ ਭੇਦ, ਲੜਾਈ ਝਗੜਾ ਝੂਠ ਸੱਚ, ਪਰ ਕਿਸੇ ਸਵਾਲ ਦਾ ਜਵਾਬ ਨਹੀਂ ਦੇਣਾ। ਅੱਜ ਉਹੀ ਗੱਲ ਹੈ, ਕਿਸੇ ਸਵਾਲ ਦਾ ਜਵਾਬ ਨਹੀਂ ਦਿੱਤਾ ਇਹਨਾਂ ਨੇ, ਆਪਣੀਆਂ ਕਹਾਣੀਆਂ ਪਾ ਕੇ ਤੁਰ ਗਏ। ਮੈਂ ਪੁੱਛਿਆ ਸੀ ਇਹਨਾਂ ਨੂੰ ਵੀ ਢਾਈ ਲੱਖ ਕਰੋੜ ਰੁਪਈਆ ਜਿਹੜਾ ਦੋ ਲੱਖ ਪੰਤਾਲੀ ਹਜ਼ਾਰ ਕਰੋੜ ਰੁਪਈਆ ਜਿਹੜਾ ਰਿਸ਼ਵਤ ਸ਼ਰਾਬ, ਹਾਂ ਨਹੀਂ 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 ਮੇਰੀ ਗੱਲ, ਮੇਰੀ ਗੱਲ ਨਹੀਂ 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 ਪਲੀਜ਼ ਮੋਹਿਤ ਜੀ ਮੈਨੂੰ ਕਲੀਅਰ ਕਰ ਦਿਓ।
ਸਰ, ਉਹਨਾਂ ਨੇ ਦੱਸਿਆ ਕਿ ਵੱਖ-ਵੱਖ ਸਬਸਿਡੀਆਂ ਦਿੱਤੀਆਂ ਸਰ, ਵੱਖ-ਵੱਖ ਸਬਸਿਡੀਆਂ ਦਿੱਤੀਆਂ ਉਹਨਾਂ ਨੇ ਕਿਹਾ। ਪਰ ਸਰ, ਚੰਨੀ ਸਾਹਿਬ, ਸਿਰਫ ਇਹ ਗੱਲ ਸਰ, ਸਰ ਕੱਲ ਕੱਲ ਬੀਜੇਪੀ ਕੀ ਕਰ ਰਹੀ ਹੈ ਸਰ ਕੱਲ ਦੀ?
ਨਹੀਂ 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 ਏਦਾਂ ਨਹੀਂ ਹੈ, ਕਲੀਅਰ ਕਰ ਦਿਓ ਮੈਨੂੰ। ਮੈਂ ਪੁੱਛਿਆ ਸੀ ਉਹ ਸਰਕਾਰੀ ਖਜ਼ਾਨੇ 'ਚ ਆਇਆ ਆਇਆ ਕਿ ਨਹੀਂ ਆਇਆ? ਸਬਸਿਡੀਆਂ ਤਾਂ ਲੱਗ ਰਹੀਆਂ, ਉਹ ਸਰਕਾਰ ਤੋਂ ਦਿੱਤੀਆਂ ਨੇ। ਮੈਂ ਪੁੱਛ ਰਿਹਾ ਜਿਹੜਾ ਸੱਤਰ ਹਜ਼ਾਰ ਕਰੋੜ ਰੁਪਇਆ ਸ਼ਰਾਬ, ਰੇਤਾ ਤੇ ਕਰਪਸ਼ਨ ਚੋਂ ਆਉਣਾ ਸੀ, ਉਹ ਲੀਡਰਾਂ ਦੀ ਜੇਬ ਜਾਂਦਾ ਸੀ, ਹੁਣ ਕਿਹਦੀ ਜੇਬ 'ਚ ਆਇਆ?
ਸਰ, ਮੇਰੇ ਕੋਲ ਸਮਾਂ ਘੱਟ ਹੈ।
ਜੇ ਸਰਕਾਰ ਚ ਆਇਆ ਦੱਸਣ।
ਮੈਨੂੰ ਮੇਰਾ ਸਵਾਲ ਸਿਰਫ ਇੱਕ ਹੈ ਚੰਨੀ ਸਾਹਿਬ, ਮੈਂ ਤੁਹਾਨੂੰ ਪੂਰਾ ਪੂਰਾ ਸਮਾਂ ਦਿੱਤਾ ਹੈ, ਤੁਹਾਨੂੰ ਤਾਂ ਮੈਂ ਪੂਰਾ ਸਮਾਂ ਦਿੱਤਾ ਹੈ ਸਰ।
ਮੈਂ ਪੁੱਛ ਰਿਹਾ, ਇਹ ਹੋਰੇ ਪਾਸੇ ਸਵਾਲ ਲੱਗੇ। ਇਹਨਾਂ ਸਵਾਲ ਇਹ ਸਵਾਲ ਕਹਿੰਦਾ ਜਵਾਬ ਚ ਨਾ, ਇਹ ਤਾਂ ਜਵਾਬ ਹੀ ਹੋਰ ਦੂਸਰੇ ਨੇ।
ਇਕਬਾਲ ਜੀ, ਮੈਂ ਤੁਹਾਨੂੰ ਪੂਰਾ ਸਮਾਂ ਦਿੱਤਾ ਹੈ। ਸਿਰਫ ਕੱਲ ਕੱਲ ਕੀ ਕੱਲ ਕਿੰਨੀ ਤਾਕਤ ਨਾਲ ਜਿਹੜਾ ਹੈ ਉਹ ਬੀਜੇਪੀ ਦਾ ਝੰਡਾ ਜਿਹੜਾ ਹੈ ਉਹ ਲਹਿਰਾਏਗਾ?
ਬਿਲਕੁਲ ਪੂਰਾ ਪਰਚਮ ਲਹਿਰਾਵਾਂਗੇ ਅਸੀਂ, ਬਹੁਤ ਵੱਡੀਆਂ ਸੀਟਾਂ ਨਾਲ ਅਸੀਂ ਜਿੱਤਾਂਗੇ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ। ਮੇਰੀ ਕੋਸ਼ਿਸ਼ ਸੀਗੀ ਕਿ ਮੈਂ ਸਾਰਿਆਂ ਨੂੰ ਪੂਰਾ ਪੂਰਾ ਸਮਾਂ ਦੇਵਾਂ, ਪਰ ਅੱਜ ਦੇ ਲਈ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ, ਕੱਲ ਫਿਰ ਲੈ ਕੇ ਆਵਾਂਗੇ ਗੱਲ ਪੰਜਾਬ ਦੀ, ਕਿਉਂਕਿ ਕੱਲ ਦਾ ਦਿਨ ਸਿਆਸਤ ਲਈ ਬਹੁਤ ਜ਼ਿਆਦਾ ਅਹਿਮ ਹੋਣ ਵਾਲਾ ਹੈ, ਖਾਸ ਕਰ ਪੰਜਾਬ ਦੀ ਸਿਆਸਤ ਲਈ।